ਅੱਠ ਵੱਜ ਗਏ ਆ ਤੇ ਸੋਨੂੰ ਪਤਾ ਨਹੀਂ ਕਿੱਥੇ ਆ। ਵੇਖਾਂ ਕੁੜੀ ਆਖਣ ਡਈ ਆ ਵੀ ਭਾਜੀ ਨੂੰ ਆਹ ਰੋਟੀ ਤਾਜੀ ਤਾਜੀ ਖਾ ਲੈ। ਮੇਰਾ ਤਾਂ ਅੱਗੇ ਲੱਕ ਦੁਖਣ ਡਿਆ ਸੀ ਤੇ ਮੈਂ ਤਾਂ ਲੰਮੀ ਪਈ ਸੀਗੀ। ਪਤਾ ਨਹੀਂ ਛਿੱਟਾਂ ਵੀ ਆਉਣ ਡਈਆਂ ਆਵੇ ਮਾੜੀਆਂ ਮਾੜੀਆਂ। ਵੇ ਸੋਨੂ, ਸੋਨੂ, ਮੀਂਹ ਪੈਣ ਮੀਂਹ ਪੈਣ ਡਿਆ, ਤੂੰ ਕਿੱਥੇ?
ਹਾਂ ਮਾਤਾ।
ਮੈਂ ਕਦੋਂ ਦੀ ਤੈਨੂੰ ਵੇਖਣ ਡਈ ਤੇ ਕੁੜੀ ਆਖਣ ਡਈ ਰੋਟੀ ਖਾ ਲਾ, ਰੋਟੀ ਪਕਾਉਣ ਡਈ ਆ।
ਇੱਥੇ ਹੀ ਆ, ਪਰ ਮੇਰਾ ਹੁਣ ਇਰਾਦਾ ਵੀ ਮੈਂ ਇੱਥੇ ਰਵਾਂ ਨਾ।
ਕਿਉਂ, ਕੀ ਗੱਲ, ਕੀ ਹੋ ਗਿਆ ਵਾ?
ਇੰਨੀ ਬੇਇੱਜ਼ਤੀ, ਇੰਨੀ ਬੇਇੱਜ਼ਤੀ।
ਅਹ ਕਿੰਨੇ ਬੇਇੱਜ਼ਤੀ ਕੀਤੀ ਤੇਰੀ?
ਉਹ ਜਿਹੜੀ ਉਹਨਾਂ ਦੀ ਨਿੱਕੀ ਨੂੰਹ ਚੜਮ ਚੜਿੱਕ ਜੀ।
ਅਹੇ ਉਹ ਕੰਜਰੀ ਨੂੰ ਕੀ ਹੋਇਆ? ਤੂੰ ਉਹਨਾਂ ਦੇ ਪਿਓ ਦਾ ਖਾਨਾ ਵਾ?
ਮੈਂ ਉਹਨਾਂ ਨੂੰ ਸਾਬੀ ਨੂੰ ਮਖੌਲ ਕਰਨ ਡਿਆ, ਸਾਬੀ ਇੱਥੇ ਬੱਤੀ ਨਾਲ ਗੱਲਾਂ ਕਰਨ ਡਿਆ ਖਲੋ ਕੇ।
ਅੱਛਾ।
ਉਧਰੋਂ ਮੈਂ ਚੱਲ ਗਿਆ, ਅਚਾਨਕ ਹੀ ਮੈਂ ਚੱਲ ਗਿਆ ਤੇ ਮੈਂ ਮਜ਼ਾਕ ਕੀਤਾ ਉਹਨੂੰ ਕਰਨ ਡਿਆ ਸੀ, ਮੈਂ ਕਿਹਾ ਚੱਲ ਤੈਨੂੰ ਪੈਗ ਲਵਾਵਾਂ।
ਅਗਲੀ ਉਹਨੂੰ ਭੁੱਲ ਗਈ ਆ। ਹਾਂ। ਅੱਛਾ।
ਤੇ ਮੈਂ ਅੱਗੇ ਆਪ ਕਿਹੜੀ ਪੀਣਾ ਜਿਹੜੀ ਉਹਨੂੰ ਲਵਾਉਣੀ।
ਆਹ।
ਬਸ ਉਹ ਮਗਰ ਖਲੋ ਕੇ ਕਿਤੇ ਸੁਣਦੀ ਤੇ ਬਸ ਇਸੇ ਗੱਲੋਂ ਹੀ, ਤੂੰ ਇੱਥੇ ਰਹਿਣਾ ਵਾ, ਤੂੰ ਆਪਣੇ ਘਰ ਜਾ, ਉਹ ਆ ਜੇ ਆ।
ਕਿਉਂ, ਉਹਨੂੰ ਪੀੜ ਹੁੰਦੀ ਆ? ਮੈਂ ਤਾਂ ਪੁੱਤ ਬਣਾ ਕੇ ਲਿਆਂਦਾ ਤੇ ਆਪਣੇ ਘਰ ਹੈ, ਤੂੰ ਕਿਉਂ ਉੱਧਰ ਗਿਆ ਹੈਗਾ?
ਉਹ ਮੈਂ ਤਾਂ ਮਤਲਬ ਵੈਸੇ ਹੀ ਇੱਥੋਂ ਆਵਾਜ਼ ਸੁਣੀ, ਮੈਂ ਇੱਥੇ ਫਿਰਨ ਡਿਆ ਸੀ, ਆਵਾਜ਼ ਸੁਣੀ, ਮੈਂ ਕਿਹਾ ਪਤਾ ਨਹੀਂ ਕੌਣ ਗੱਲਾਂ ਕਰਨ ਡਿਆ ਇੱਥੇ।
ਖਸਮਾਂ ਨੂੰ ਖਾਣ ਜਾ ਕੇ ਕਦੀ ਸ਼ਰੀਕ ਵੀ ਸੁਧਰੇ ਆ? ਮੈਂ ਤੇ ਆਖਿਆ ਸੁਧਰ ਜਾਣਗੇ। ਆਂਦੇ ਸੌ ਸਾਲ ਪਾ ਛੱਡੀ ਸੀ ਕੁੱਤੇ ਦੀ ਪੂਸ ਵੰਜਲੀ ਦੇ ਵਿੱਚ, ਉਹ ਸਿੱਧੀ ਨਹੀਂ ਹੋਈ ਤੇ ਇਹਨਾਂ ਨੇ ਕਿੱਥੋਂ ਸਿੱਧੇ ਹੋਣਾ ਵਾ?
ਉਹ ਇਹਨਾਂ ਨਹੀਂ ਹੋਣਾ ਮਾਤਾ, ਇਹ ਹੈਗੀ ਮੈਂ ਜਨਾਨੀ ਜਾਤ ਹੀ, ਜੇ ਕਿਤੇ ਬੰਦਾ ਹੁੰਦਾ ਤੇ ਮੈਂ ਦੱਸ ਦਿੰਦਾ ਇਹਨੂੰ ਕਿੱਦਾਂ ਬੋਲੀਦਾ।
ਆਹੋ। ਕਿੱਦਾਂ ਬੋਲੀਦਾ? ਤੂੰ ਪਤਾ ਇਹਨਾਂ ਦੇ ਮੂੰਹ ਹੀ ਨਾ ਲੱਗਿਆ ਕਰ।
ਇਹ ਪਤਾ ਨਹੀਂ ਇਹਨਾਂ ਨੇ ਕਿੱਦਾਂ ਰੱਖੀ ਹੈ, ਵਸਣ ਵਾਲੀ ਤੇ ਹੈਗੀ ਨੀ ਗੀ।
ਵਸਣ ਵਾਲੀ ਨਹੀਂ ਸੀ ਇਹ। ਇਹਦੀ ਕੁਛ ਜ਼ਿਆਦਾ ਹੀ ਜ਼ਬਾਨ ਚੱਲਦੀ ਆ।
ਨਾ ਇਹਨੂੰ ਬੋਲਣ ਦਾ ਪਤਾ ਕਿਹਦੇ ਨਾਲ ਗੱਲ ਕਿਹੜੀ ਕਰਨੀ ਹੈ ਕਿਹੜੀ ਨਹੀਂ। ਹੁਣ ਬੰ
ਮੈਂ ਜਾਨੀ ਆ ਤੇ ਮੈਂ ਉਹਨਾਂ ਨੂੰ ਪ- ਪ- ਪੁੱਛ ਕੇ ਆਉਣੀ ਕੰਜਰਗਾਂ ਨੂੰ ਵੀ ਇਹਨੂੰ ਕੋਈ ਸਮਝਾ ਨਹੀਂ ਸਕਦਾ ਇਹਨੂੰ ਕੋਈ।
ਨਹੀਂ ਬੰਦਿਆਂ 'ਚ ਸੌ ਮਜ਼ਾਕ ਚੱਲਦਾ, ਬੰਦਿਆਂ 'ਚ ਤੇ ਸੌ ਮਜ਼ਾਕ ਚੱਲਦਾ, ਹਾਸਾ ਮਜ਼ਾਕ।
ਉਹ ਤਾਂ ਮੰਜੀ ਦੇ ਉੱਤੇ ਪਿਆ, ਚੱਲ ਉੱਠ ਕੇ ਤੇਰੇ ਲਾਗੇ ਆ ਗਿਆ।
ਮੇਰੇ ਲਾਗੇ ਨਹੀਂ ਆਇਆ, ਮੈਂ ਹੀ ਚਲ ਗਿਆ।
ਤੂੰ ਹੀ ਚੱਲ ਗਿਆ ਸੀ।
ਇੱਥੇ ਡਿਆ ਗੱਲਾਂ ਕਰਨ ਬੱਤੀ ਨਾਲ।
ਇਹਨਾਂ ਦੇ ਨਾ ਮੂੰਹ ਲੱਗਿਆ ਕਰ, ਇਹ ਹੈ ਹੀ ਏਦਾਂ ਦੇ ਆ।
ਉਦਾਂ ਦੱਸਦੇ ਵੀ ਅਸੀਂ ਬੜੇ ਸੁਧਰ ਗਏ ਆ, ਬੜੇ ਮਿੱਠੇ ਪਿਆਰੇ ਹੋ ਜਾਂਦੇ ਆ ਇਹ।
ਉਹ ਮਿੱਠੇ ਉਹਦੇ ਹੁੰਦੇ ਜਦੋਂ ਲੈਣਾ ਹੁੰਦਾ ਉਹਨਾਂ ਨੇ।
ਇੰਨੇ ਰੰਗ ਤੇ ਗਿਰਗਟ ਨਹੀਂ ਬਦਲਦਾ ਜਿੰਨੇ ਇਹ ਬਦਲ ਲੈਂਦੇ ਆ।
ਬਦਲਦੇ ਆ, ਤੈਨੂੰ ਨੀ ਪੁੱਤ ਇਹਨਾਂ ਦਾ ਪਤਾ, ਮੈਂ ਇਹਨਾਂ ਦੇ ਵਿੱਚ ਜਿਸ ਤਰ੍ਹਾਂ ਵਸੀ ਮੈਨੂੰ ਪਤਾ ਵਾ।
ਇਹਨਾਂ ਬੋਲਣ ਦੀ ਅਕਲ ਹੀ ਹੈ ਨਹੀਂ ਇਹਨੂੰ ਮਾਸਾ ਵੀ।
ਅਕਲ ਨੀ ਗੀ ਇਹਨਾਂ ਨੂੰ, ਮੂੰਹ ਜ਼ੋਰ ਬੁ- ਬੰਦੇ ਗਾੜੀ ਕੁੰਦੇ ਨੀ ਗੇ ਤੇ ਬੁੜੀਆਂ ਭੂਏ ਚੜੀਆਂ।
ਮੈਂ ਤਾਂ ਫੇਰ ਕਿਹਾ, ਮੈਂ ਕਿਹਾ ਇਹ ਭਲਾ ਮਾਨਸੀ ਜੇ ਤੂੰ ਰਹਿਣ ਡਈ ਆ, ਕਿਤੇ ਮੇਰੇ ਵਰਗਾ ਹੁੰਦਾ ਨਾ ਤੇ ਤੈਨੂੰ ਮੈਂ ਦਸ ਅਕਲ ਦਿੰਦਾ ਵੀ ਕਿੱਦਾਂ ਬੋਲੀਦਾ।
ਬੋਲੀ ਦਾ ਉਹਦੀ ਤਾਂ ਉਹੀ ਐਡੀ ਜ਼ਬਾਨ ਵਾ, ਅਸੀਂ ਤਾਂ ਕਦੀ ਮੂੰਹ ਹੀ ਨਹੀਂ ਲਾਈਆਂ।
ਪਤਾ ਨਹੀਂ ਕਿਹੜੇ ਜੰਗਲ ਚੋਂ ਆਈ ਐ।
ਜੰਗਲ ਚ ਉਹ ਆਈ ਆ। ਮੇਰੀਆਂ ਤਾਂ ਕੁੜੀਆਂ ਸੀ ਤੇ ਬੱਤੀ ਬੱਤੀ ਗੱਲਾਂ ਕਰਦੀਆਂ ਹੁੰਦੀਆਂ ਸੀ, ਤੇ ਪਰ ਰੱਬ ਨੇ ਉੱਥੇ ਹੀ ਰੱਖਦਾ ਹੁੰਦਾ ਵਾ।
ਮੈਂ ਤਾਂ ਫਿਰ ਕਿਹਾ, ਮੈਂ ਕਿਹਾ ਆ ਤੁਹਾਨੂੰ ਨਾ ਤੁਹਾਡੀਆਂ ਨੀਤਾਂ ਦੇ ਫਲ ਮਿਲਿਆ ਜੇ, ਮਾੜੀਆਂ ਨੀਤਾਂ ਨਾਲ।
ਉਹ ਤੇ ਮੈਂ ਨਹੀਂ ਆ ਵੀ ਰੱਬ ਉੱਥੇ ਰੱਖਦਾ ਹੁੰਦਾ ਵਾ। ਫਿਰ ਅਸੀਂ ਨਹੀਂ ਕਦੀ ਕਿਸੇ ਦਾ ਮਾੜਾ ਕੀਤਾ ਤੇ ਮੈਨੂੰ ਬੜੀਆਂ ਗੱਲਾਂ ਕਰਦੀਆਂ ਹੁੰਦੀਆਂ ਸੀ ਇਹ, ਤੇ ਚੁੱਪ ਕਰਕੇ ਤੇ ਆਪਣਾ ਘਰ ਆ ਜਾਣਾ।
ਚੱਲ ਚੱਲ ਕੋਈ ਨਹੀਂ ਮਾਤਾ, ਟੈਨਸ਼ਨ ਨਾ ਲੈ ਤੂੰ।
ਕਰ
ਕੋਈ ਜਾਣ ਜੂਨ ਦੀ ਨਹੀਂ ਕਰਨੀ, ਸ਼ਰੀਕਾਂ ਦੀ ਹਿੱਕ ਤੇ ਵੱਸੀ ਦਾ ਹੁੰਦਾ ਵਾ।
ਕੋਈ ਗੱਲ ਨਹੀਂ, ਕੋਈ ਨਹੀਂ, ਹੁਣ ਨਹੀਂ ਜਾਣਾ ਕਿਤੇ ਤੇ ਨਾਲੇ ਸਵੇਰੇ ਕਰਾਂਗੇ ਗੱਲ। ਏਦਾਂ ਤਾਂ ਨਹੀਂ ਛੱਡਦਾ ਮੈਂ ਵੀ।
ਛੱਡਦਾ ਨੀ ਗਾ, ਇਹੋ ਜਿਹਾ ਨੂੰ ਕਵਾਈ ਦਾ ਨਹੀਂ ਹੁੰਦਾ।
ਇਹੋ ਜਿਹਾ ਤਾਂ ਮੈਂ ਸਿਵਿਆਂ ਤੱਕ ਪਿੱਛਾ ਨਹੀਂ ਛੱਡਦਾ, ਇਹ ਤਾਂ ਕਿੱਦਾਂ ਛੱਡ ਦੂੰ?
ਦਫਾ ਹੋਣ ਜਾ ਕੇ, ਉਹ ਨੀ ਦਫਾ ਹੋਣ ਜਾ ਕੇ ਨਾ ਤੇ ਉਹ ਗ- ਪਹਿਲੋਂ ਨਹੀਂ ਨਖੱਤੇ, ਓਦਾਂ ਨਹੀਂ ਛੱਡਦੇ ਹੁੰਦੇ।
ਆਹੋ।
ਓਦਾਂ ਗੱਲਾਂ ਕਰਨੀਆਂ ਇਹਨਾਂ ਨੇ ਵੀਹ ਵੀਹ ਮੈਨੂੰ ਗੱਲਾਂ ਕਰਨੀਆਂ, ਮੈਂ ਚੁੱਪ ਕਰਕੇ ਤੇ ਸੁਣਦੀ ਰਹਿਣਾ।
ਉਹੀ ਤੇ ਉਹਨਾਂ ਦੇ ਭੂਏ ਚੜੇ ਤਾਂ ਹੀ ਤੇ ਉਹ।
ਉਹ ਹੁਣ ਤੇਰੇ ਦੁਆਲੇ ਹੋ ਗਏ ਆ। ਇਹੋ ਹੀ ਵੀ ਲਾਗੇ ਇਹ ਰੋ- ਰੋਟੀ ਕਿਉਂ ਖਾਣ ਡਏ ਆ, ਮੁੰਡੇ ਨੂੰ ਸੱਦ ਕੇ ਲਿਆ, ਸਾਡੇ ਜੋਗਾ ਹੀ ਸਭ ਕੁਛ ਹੁੰਦਾ।
ਹੂੰ, ਚੱਲ ਕੋਈ ਗੱਲ ਨਹੀਂ। ਅਮਰਤ ਕੀ ਕਰਦੀ ਆ?
ਅਮਰਤ ਰੋਟੀ ਡਈ ਪਕਾਉਣ, ਉਹ ਤਾਂ ਤੈਨੂੰ ਡੀਕਣ ਡਈ ਸੀਗੀ ਵੀ ਰੋਟੀ ਖਾ ਲਾ ਤੱਤੀ ਤੱਤੀ, ਭਾਜੀ ਨੂੰ ਆ।
ਚੱਲ ਜਾ ਲਿਆ ਦੋ ਫੇਰ ਪਾ ਕੇ, ਮੈਂ ਖਾ ਲੈਣਾ, ਜਾਓ।
ਹੈਂ ਦੱਸ ਕਿੱਡਾ ਬੁਰਾ ਲੱਗਦਾ ਵਾ ਇਹਨਾਂ ਨੂੰ।
ਉਹ ਕੱਲ ਕਿਤੇ ਨਾ ਸਾਬੀ ਗਿਆ ਸੀ ਸੋਨੂ ਦੇ ਲਾਗੇ।
ਉਹ ਜਦੋਂ ਹਨੇਰੀ ਵਗਣ ਡਈ ਉਦੋਂ ਹੀ ਜਾਣ ਡਿਆ ਸੀ ਤੇ ਅਸੀਂ ਤੇ ਵੇਖਿਆ ਸੀ।
ਆਹ ਮੈਨੂੰ ਨਹੀਂ ਇਹ ਗੱਲ ਦਾ ਪਤਾ, ਮੈਂ ਤੇ ਸ਼ਹਿਰੋਂ ਆ ਤੇ ਮੇਰੇ ਆਉਂਦਿਆਂ ਨੂੰ ਸੁੱਖ ਖਲੋਤੀ ਉੱਥੇ ਤੇ
ਸਾਨੂੰ ਮਿਲਿਆ
ਅੱਛਾ।
ਬੋਲਣ ਦੀ ਕਿਤੇ ਵੱਧ ਘੱਟ। ਉਹ ਮੈਂ ਫਿਰ ਬਲਜੀਤ ਨੂੰ ਪੁੱਛਿਆ, ਉਹਨੇ ਵੀ ਦੱਸਿਆ ਕਿ ਇਹ ਵੱਧ ਘੱਟ ਬੋਲੀ ਆ।
ਲੈ।
ਇਹ ਸੁੱਖ ਆਣ ਕੇ ਕਹਿੰਦੀ ਕਿ ਭਾਜੀ ਉਹਨੇ ਸ਼ਰਾਬ ਕਿਉਂ ਪੁੱਛੀ ਮੇਰੇ ਬੰਦੇ ਨੂੰ?
ਸੋਨੂ ਨੇ ਸ਼ਰਾਬ ਪੁੱਛੀ ਸੀ।
ਆਹ ਕਿਦਾ ਸੋਨੂ ਕਿਹੜੀ ਪੀਂਦਾ ਜਾਂ ਉਹਨੇ ਉਹਨੂੰ ਪਿਆਲ ਦੇਣੀ ਸੀ, ਉਹਨੇ ਕਿਤੇ ਮਜ਼ਾਕ ਕੀਤਾ ਉਹਨੂੰ।
ਲੈ ਵੀ ਇਹ ਕੁੜੀ ਕੋ ਭਲਾ ਨਹੀਂ ਹੈਗਾ ਆਪਣਾ, ਕੀ ਬੰਦਾ ਕਰੇ ਸੁੱਖ ਦਾ ਇਲਾਜ।
ਦਵਿੰਦਰ, ਮਹਾਂ ਹੀ ਤੇ ਕਿਤੇ ਆਪਾਂ ਬੋਲਣ ਚਾਲਣ ਲੱਗੇ ਆ।
ਰਾਤੀ ਜਦੋਂ ਤੁਸੀਂ ਉੱਥੇ ਅੰਦਰ ਸੀਗੇ, ਉਦੋਂ ਅਸੀਂ ਇਹੋ ਹੀ ਗੱਲਾਂ ਰਘਬੀਰ ਕੀਤੀਆਂ ਵਾ ਵੀ ਜੋ ਕੁਝ ਹੋ ਗਿਆ ਠੀਕ ਵਾ, ਅਸੀਂ ਹੁਣ ਉਹਨਾਂ ਦੇ ਨਾਲ ਘਿਓ ਖਿਚੜੀ ਬਣ ਕੇ ਰਹਿਣਾ ਵਾ।
ਹੈਂ? ਆਹੋ।
ਉਹ ਮੈਂ ਤੇ ਅੱਗੇ ਉਹਨੂੰ ਸਮਝਾਇਆ ਕਿ ਮਹਾ ਮਾਂ ਸਾਡਾ ਕੂਣ ਸਹਿਣ ਹੋਇਆ ਵਾ, ਕਿਉਂ ਵਿਗਾੜਨਾ ਜੀ ਹੁਣ, ਨਾਲੇ ਸਾਡੀ ਥੋੜੀ ਮਦਦ ਕੀਤੀ ਅੱਗੇ ਉਹਨਾਂ ਨੇ।
ਇਹ ਬਲਦੀ ਦੇ ਤੇਲ ਇਹ ਪਾਉਂਦੀ ਰਹਿੰਦੀ। ਇਹੋ ਤੇ ਗੱਲਾਂ ਅਸੀਂ ਰਾਤੀ ਕਰਦੇ ਰਹੇ ਅੱਧੀ ਰਾਤ ਤੱਕ। ਉੱਥੋਂ ਆਏ, ਹਨੇਰੀ ਆ ਗਈ, ਖਾ ਖਾ ਕੇ ਰੋਟੀ ਪਾਠ ਕਰਕੇ ਸੌਂ ਗਏ।
ਮੈਂ ਤੈਨੂੰ ਹਾਂ ਕਹਿਣ ਡਿਆ, ਆਵੇ ਆ ਗਿਆ।
ਆਹ ਖਵਾ ਗਏ।
ਮੈਂ ਤੈਨੂੰ ਦੱਸਣ ਡਿਆ ਵੀ ਜਦੋਂ ਇਹ ਹਸਪਤਾਲ ਸੀ ਕਿੱਦਾਂ ਉਹਨਾਂ ਨੇ ਰੋਟੀਆਂ ਪਕਾ ਪਕਾ ਘਲਾਈਆਂ।
ਉਹ ਡੈਡੀ ਰੋਟੀਆਂ ਨੂੰ ਛੱਡੋ, ਥੱਬਿਆਂ ਦੇ ਥੱਬੇ ਪੈਸੇ ਮਗਰ ਘਲਾਏ।
ਨਹੀਂ ਘਲਾਏ ਆ ਕਿ ਦਿੱਤੇ ਕੁੜੀ ਨੇ ਕਿ ਹਾਂ।
ਮੰਮੀ, ਉਹ ਸੋਨੂ ਵੱਲ ਜਾਣਾ ਸੀ ਮਾੜਾ ਜਿਹਾ ਭਾਈਏ ਵੱਲ।
ਕੀ ਕਰਨ ਪੁੱਤ?
ਉਹ ਪੁੱਛਣਾ ਸੀ ਉਹਨੂੰ ਗੁੱਸਾ ਗਿਲਾ ਐਵੇਂ ਇਹਦੀ ਇਹਦਾ ਕਾਹਦਾ ਸ਼ਦੈਨ ਦਾ ਗੁੱਸਾ ਕਰਨਾ ਵਾ, ਉਹਨੇ ਤੇ ਗੁੱਸਾ ਕੀਤਾ ਹੀ ਹੋਊਗਾ।
ਪੁੱਤ, ਇਹ ਤਾਂ ਦਿਨ ਚੜ੍ਹਨ ਡਿਆ ਤੇ ਮੈਂ ਅਗਲੇ ਦੇ ਘਰ ਪੁੱਛਣ ਚਲ ਜਾ, ਸੱਚੀ ਹੋਣ ਜਾਵਾਂ ਤੇ ਮੈਂ ਝੂਠੀ ਹੋ ਕੇ ਘਰ ਨੂੰ ਆ ਜਾ।
ਉਹ ਚੱਲ ਸਿੱਧਾ ਥੋੜੀ ਪੁੱਛਣਾ, ਗੱਲਾਂ ਗੱਲਾਂ 'ਚ ਹੀ ਪੁੱਛਣਾ ਵਾ।
ਉਹਨੇ ਕੋਈ ਨਹੀਂ, ਪੁੱਛ ਲਾਂਗੇ ਭਰਜਾਈ ਨੂੰ, ਮੈਂ ਪੁੱਛ ਆਊਂਗਾ, ਕੋਈ ਗੱਲ ਨਹੀਂ ਗੀ।
ਮੈਂ ਨੀ ਭਰਾਵਾ ਅਜੇ ਜਾਣਾ, ਦਿਨ ਚੜੂ ਤੇ ਮੈਂ ਚਲ ਜੂੰਗੀ, ਮੈਂ
ਆਹ
ਉਹ ਮੰਮੀ ਤੁਸੀਂ ਠਹਿਰ ਕੇ ਜਾ ਕੇ ਤੇ ਉਹਨੂੰ ਕਿਉਂ ਪ੍ਰਾਹੁਣੇ ਨੂੰ ਕਿ ਗੁੱਸਾ ਨਾ ਕਰੇ ਸੁੱਖ ਦੀ ਗੱਲ ਦਾ, ਉਹਦਾ ਤਾਂ ਹੈ ਹੀ ਦਿਮਾਗ ਮੋਟਾ ਵਾ।
ਕੀ ਕਰਨਾ ਹੁਣੇ। ਹੂੰ।
ਚੱਲ ਕੋਈ ਨਹੀਂ, ਪੁੱਛ ਲਾਂਗੇ, ਪੁੱਛ ਲਾਂਗੇ।
ਆ ਡੈਡੀ, ਆ ਕਿਤੇ ਨਾ ਉਹ ਕਹਿੰਦੇ ਨੀ ਡਬਲਯੂ ਡੀ ਚਾਲੀ ਜੀ, ਉਹਦੀ ਲਿਆ ਕੇ ਤੇ ਪੰਪ ਇੱਕ ਨਾਲ ਸਪਰੇਅ ਕਰੋ ਹਾਂ, ਮੱਖੀਆਂ ਬੜੀਆਂ ਉੜਦੀਆਂ ਫਿਰਦੀਆਂ ਵਾ।
ਹਾਂ। ਓਏ ਪੁੱਤ, ਆ ਜਿਹੜਾ ਵੇਲਣਾ ਕਿ ਨਹੀਂ, ਆ ਜਿਹੜਾ ਵੇਲਣੇ ਵਾਲਾ ਆ ਚੂਰਾ ਜਿਹਾ ਸੁੱਕਣੇ ਪਾਇਆ ਵਾ, ਉਹਦੀਆਂ ਮੱਖੀਆਂ ਵਾ।
ਹਾਂ।
ਇੱਕ ਮਿਲਦਾ ਜਿਹੜਾ ਵੇਖ ਕਿਤਨਾ ਸਫਾਈ ਗੰਦ ਜਿਹਾ ਵਾ, ਉਹਦਾ ਕਰਕੇ ਮੱਖੀਆਂ ਆ ਗਈਆਂ ਏ।
ਉਹ ਮੇਰੇ ਨਾ ਆ ਆ ਕਮੀਜ਼ ਮੈਂ ਸਾਰੀ ਦਿਹਾੜੀ ਪਾ ਛੱਡਦਾ ਤੇ ਜ਼ਖਮ ਨਾ ਬੜੇ ਜਲੂਣ ਜੇ ਕਰਦੇ ਆ, ਤੇ ਮੈਂ ਕਹਿੰਦਾ ਕਮੀਜ਼ ਜੀ ਲਾਈ ਹੋਵੇ ਤੇ ਚੱਲ
ਆਵੇ ਨਿਆਣੇ ਖੇਡਦੇ ਰਹੇ ਤਾਂ ਵੇ ਮਿੱਠਾ ਵੀ ਖਿਲਾ ਰਿਹਾ ਈ ਇਹਨਾਂ ਦੇ, ਤਾਂ ਵੀ ਆ
ਜ਼ਖਮ ਤੇ ਨਹੀਂ ਪੈਂਦੀਆਂ ਮੱਖੀਆਂ।
ਉਹ ਚਲੋ ਕੋਈ ਨਹੀਂ, ਉਹ ਲੈ ਆਉਂਗਾ ਮੈਂ ਮੱਖੀਆਂ ਵਾਲੀ ਦਵਾਈ ਜੀ।
ਗਏ ਇਹਨਾਂ
ਉਹ ਡਬਲਯੂ ਡੀ ਚਾਲੀ ਪਾਊਡਰ ਜਿਹਾ ਹੁੰਦਾ ਵਾ।
ਉਹ ਇੱਕ ਉਹ ਵੀ ਜਿਹੜੀ ਹੁੰਦੀ ਨਾ ਇਹਦੀ ਤਾਰਾਂ ਦੀ ਵਾਲੀ, ਜਿਹੜੀ ਬੱਤੀ 'ਚ ਲੱਗਦੀ ਆ, ਉਹ ਜਿਹਦੀ ਮੱਖੀ ਨੂੰ ਪਟਕ ਕਰਦੀ ਆ,
ਹਾਂ। ਹਾਂ, ਜਾਓ ਮਸ਼ੀਨ।
ਆਹੋ ਆਹੋ, ਉਹ ਵੀ ਚੰਗੀ ਆ।
ਉਹ ਤੇਰੇ ਕਮਰੇ 'ਚ ਲੈ ਕੇ ਲਾਉਣਾ ਵਾ।
ਉਹ ਫੇਰਨਾ ਤੇ ਬਾਹਰ ਆ, ਮੱਖੀਆਂ ਹੁਣ ਇੱਥੇ ਫਿਰਦੀਆਂ, ਮੈਂ ਤੇ ਉਹਨੇ ਫੜ ਫੜ ਕੇ ਖਾਣੀਆਂ ਕਮਰੇ 'ਚ ਮੈਂ।
ਉਹ ਚੱਲ ਕੋਈ ਨਹੀਂ,
ਅੱਛਾ ਭੈਣ ਜੀ, ਤੁਸੀਂ ਦੱਸੋ ਵੀ ਅਸੀਂ ਤੇ ਲੜਾਈ ਮਟਾਉਣ ਡਏ ਆ ਤੇ ਤੂੰ ਲੜਾਈ ਸ਼ੁਰੂ ਕਰਨ ਡਈ ਆ।
ਮੰਮੀ, ਮੈਂ ਕੋਈ ਲੜਾਈ ਨਹੀਂ ਸ਼ੁਰੂ ਕੀਤੀ। ਪੁੱਛ ਲਓ, ਇਹ ਵੀ ਉੱਥੇ ਹੀ ਉਹ ਸ਼ਰਾਬ ਦੀ ਸੁਲਾ ਮਾਰਨ ਡਿਆ ਸੀ। ਜੇ ਮੈਂ ਨਾ ਜਾਂਦੀ, ਹੁਣ ਤੇ ਇਹਨਾਂ ਨੇ ਗੱਲ ਬਣਾ ਲਈ ਵੀ ਉਹ ਮਜ਼ਾਕ ਲੱਗਾ ਸੀ।
ਹਾਂ। ਅੱਛਾ।
ਬਾਈ ਚਾਂਸ ਮੈਂ ਨਾ ਜਾਂਦੀ, ਉਹ ਸੱਚੀ ਪਿਆਲ ਦਿੰਦਾ ਤੇ ਫੇਰ?
ਹੈਗਾ ਕਿੱਥੇ ਖਲੋਤਾ?
ਉਹ ਮੰਮੀ,
ਹਾਂ, ਇੱਥੇ ਬਾਹਰ ਚ ਬੱਚੇ ਤੇ।
ਤੇ ਚ ਬੱਚੇ ਜੋ ਪਾਣੀ ਤੈਨੂੰ ਪਿਆਲ ਦੇਣਾ ਹੀ ਉਹਨੇ ਆਉ ਕਰਕੇ ਵੀ ਲੈ ਪੀ ਲਾ।
ਮੈਂ ਕਾਂਡਿਆ ਹੀ। ਉਹ ਗੱਲ ਤੇ ਸੁਣ ਲਓ, ਮੈਂ ਜਾਣ ਡਿਆ ਸੀ ਤੇ ਮੈਂ ਮੈਂ ਨਾ ਉਹ ਸਟਾਰਟਰ ਨਹੀਂ ਆ ਜਿਹੜਾ
ਉਹਦੀ ਵੀ ਸੁਣ ਲਓ। ਹਾਂ।
ਆਹੋ।
ਜਿੱਥੋਂ ਕਿਤੇ ਕਹਿੰਦੇ ਬੱਤੀ ਲੱਗੀ ਮੈਨੂੰ, ਉਹ ਮੈਂ ਉਹਨੂੰ ਡਿਆ ਸੀ ਜਾਣ ਕੇ ਕਹਿਣ ਹੋ ਹੁਣ ਫੜ ਮੈਨੂੰ, ਹੁਣ ਫੜ।
ਹੂੰ।
ਤੇ ਉਹ ਸੋਨੂ ਆ ਗਿਆ ਵੀਰ, ਕਹਿੰਦਾ ਪੈਗ ਲਾਇਆ ਵਾ?
ਅੱਛਾ।
ਮੈਂ ਕਿਹਾ ਨਹੀਂ।
ਹਾਂ।
ਅੱਛਾ ਲੈ,
ਆਂਦਾ ਲਵਾ ਦਾਂ ਫਿਰ। ਉਹ ਕਿਤੇ ਆਹ
ਲੈ ਹਾਸੇ ਭਾਣੇ ਨੇ।
ਉਹ ਹਾਸੇ ਭਾਣੇ
ਗੱਲ ਹਾਸੇ ਪਾਣੇ ਹੋਈ।
ਡੈਡੀ ਜੀ, ਇਹਦੇ ਗੱਲ ਦੱਸਣ ਵਿੱਚ ਤੇ ਮੇਰੇ ਸੁਣਨ ਵਿੱਚ ਬੜਾ ਫਰਕ ਸੀ।
ਡਏ ਸੀ ਪੁੱਤ।
ਉਹ ਤੇ ਕਹਿਣ ਡਿਆ ਸੀ, ਚੱਲ ਇਹਨੇ ਕਿਹਾ ਗਾੜੀ ਤੁਹਾਨੂੰ ਭਾਈਆ, ਹੁਣ ਮੈਂ ਕਿੱਦਾਂ ਲਾਉਣਾ ਪੈਗ?
ਹਾਂ।
ਕਹਿੰਦਾ ਕੋਈ ਨਹੀਂ, ਮੈਂ ਲਵਾ ਦਿੰਨਾ ਵਾਂ।
ਉਹ ਨਹੀਂ ਨਹੀਂ ਪੁੱਤ, ਕੋਈ ਨਹੀਂ, ਤੂੰ ਨਾ ਗੁੱਸਾ ਕਰ।
ਸੁੱਖ, ਸੁਣ ਮੇਰੀ ਗੱਲ।
ਉਹ ਨਾਲੇ ਜਵਾਈ ਭਾਈ ਤੇ ਮਖੌਲ ਕਰਦੇ ਹੀ ਹੁੰਦੇ ਆ।
ਕੋਈ ਗੱਲ ਨਹੀਂ, ਅਸੀਂ ਤੇ ਗੱਲਾਂ ਕਰਕੇ ਤੇਰਾ ਪਿਓ ਤੇ ਮੈਂ ਜੇ ਬਾਹਰ ਨਿਕਲਣ ਡਏ ਆ ਵੀ ਅਮਰਤ ਦਾ ਵਿਆਹ ਵਾ ਤੇ ਅਸੀਂ ਕਿਤੇ ਗੱਜ ਵੱਜ ਕੇ ਸਭ ਕੁਝ ਕਰਨਾ। ਅਸੀਂ ਹੁਣ ਇਹ ਗੱਲਾਂ ਮੁਕਾ ਦੇਣੀਆਂ ਤੇ ਤੂੰ ਨਵੇਂ ਸਿਰੇ ਛੇੜਾ ਛੇੜ ਛੇੜ ਕੇ ਤੇ ਹੋਰ ਕਪੱਤ ਪਾਉਣ ਲੱਗੀ ਆ।
ਹਾਂ ਮੰਮੀ, ਮੈਂ ਛੇੜਾ ਛੇੜਾ ਨੂੰ ਗੜੀ ਸ਼ਦੈਣ ਵਾ? ਤੁਸੀਂ ਸਾਰਿਆਂ ਨੇ ਰਲ ਮਿਲ ਕੇ ਨਾ ਮੇਰਾ ਹੀ ਕਸੂਰ ਕੱਢਤਾ ਹੁੰਦਾ। ਜੇ ਮੈਂ ਨਾ ਕੰਨੀ ਸੁਣਿਆ ਹੁੰਦਾ ਤਾਂ ਵੀ ਚੱਲ ਮੈਂ ਮੰਨ ਲੈਂਦੀ ਕਿ ਮੈਂ ਨਹੀਂ ਸੁਣਿਆ।
ਧੀ ਧਿਆਣੀ ਦਾ ਪੈਸਾ ਨੀ ਗਾ ਅਸੀਂ ਰੱਖਣਾ, ਜਿੱਦਾਂ ਮਰਜ਼ੀ ਔਖੇ ਸੌਖੇ ਹੋ ਕੇ ਲਾਵਾਂਗੇ। ਤੈਨੂੰ ਤੇ ਨੀ ਨਾ ਫਿਕਰ,
ਤੇ ਮੰਮੀ, ਮੈਂ ਕਿਹੜਾ ਪੈਸਾ ਮਾਰਨ ਦੀ ਗੱਲ ਕਰਨ
ਪੁੱਤ
ਤੈਨੂੰ ਨੀ ਫਿਕਰ
ਡਈ?
ਪੁੱਤ ਮੈਂ ਇਹ ਗੱਲ ਕਹਿਣਾ ਵਾ ਵੀ ਸਾਨੂੰ ਪਤਾ ਨਹੀਂ ਕਿਹੜੇ ਕਰਮਾਂ ਦਾ ਅੱਗੇ ਫਲ ਮਿਲਿਆ
ਹੈਗਾ ਮਾਸਾ ਵੀ ਵੀ ਇੰਨਾ ਆਉਂਦਾ ਕੀਤਾ।
ਡੈਡੀ,
ਤੇ ਨੀਵੇਂ ਹੋ ਕੇ ਹੀ ਰਹਿਣਾ ਵਾ, ਬਸ ਨੀਵੇਂ ਹੀ ਹੋ ਜੋ।
ਡੈਡੀ, ਇਹ ਪਤਾ ਸੋਨੂ ਨੂੰ ਕੀ ਕਹਿੰਦੀ?
ਹਾਂ ਹਾਂ,
ਆਂਦੀ ਸ਼ਰਮ ਕਰ, ਤੂੰ ਇੱਥੇ ਸਹੁਰੇ ਆਣ ਕੇ ਬੈਠਾ, ਇਹ ਇਹਨਾਂ ਦੀਆਂ ਰੋਟੀਆਂ ਖਾਣ ਡਿਆ। ਇਹ ਗੱਲ ਕਹਿਣ ਵਾਲੀ
ਲੈ ਪੁੱਤ, ਇਹ ਗੱਲ ਨਹੀਂ
ਤੇ ਡੈਡੀ
ਜਵਾਈ ਭਾਈ ਨੂੰ?
ਏਦਾਂ ਦੀ ਆਖੀਦਾ।
ਜੀ, ਜਦੋਂ ਉਹ ਵੀ ਵੱਧ ਘੱਟ ਬੋਲਿਆ ਸੀ ਨਾ, ਬੰਦਾ ਗੁੱਸੇ 'ਚ ਬੜਾ ਕੁਝ ਬੋਲ ਜਾਂਦਾ ਵਾ।
ਤੇ ਪੁੱਤ ਤੂੰ
ਤੇ ਨਾਲੇ ਉਹ ਗੱਲ ਹੀ ਉਦਾਂ ਦੀ ਕਰਨ ਡਿਆ ਕਿ ਉੱਥੇ ਮੇਰਾ ਬੋਲਣਾ ਬਣਦਾ ਵੀ ਸੀ।
ਪੁੱਤ ਤੂੰ ਆਣ ਕੇ ਤੇ ਸਾਨੂੰ ਦੱਸਦੀ ਜਾਂ ਮੰਮੀ ਨੂੰ ਦੱਸਦੀ, ਮੰਮੀ ਤੇਰੀ ਆਪੇ ਪੁੱਛਦੀ ਇਹਨੂੰ, ਤੇ ਤੂੰ ਕਾਹਨੂੰ ਬੋਲਣਾ, ਤੇਰੇ ਚੰਗੀ ਲੱਗਦੀ ਬੋਲਦੀ ਉੱਥੇ?
ਤੇ ਹੁਣ
ਜਦੋਂ ਤੂੰ ਬਰਾਬਰ ਤੇ ਉਹਦੇ ਨਾਲ ਗੱਲਾਂ ਕਰ ਲਈਆਂ, ਫਿਰ ਤੇਰੇ ਤੇ ਉਹਦੇ ਚ ਫਰਕ ਕੀ ਰਹਿ ਗਿਆ?
ਆਹੋ।
ਤੇ ਡੈਡੀ ਜੀ, ਹੁਣ ਤੁਸੀਂ ਮੰਮੀ ਕਿਹੜਾ ਮੇਰਾ ਯਕੀਨ ਕਰਨ ਡੇ ਜੇ ਮੈਂ ਤੁਹਾਨੂੰ ਹੁਣ ਦੱਸਿਆ ਵਾ ਫਿਰ ਸੱਚ।
ਮੈਂ ਨੀ ਯਕੀਨ ਕਰਨਾ ਤੇਰਾ।
ਉਹ ਚੱਲ ਬਾਬਾ ਠੀਕ ਆ, ਤੂੰ ਸੱਚੀ ਆ ਤਾਂ ਲੱਤ ਥੱਲੇ ਰੱਖ ਕੇ ਗੱਲ ਕਰ।
ਅਸੀਂ ਤੇ ਹੁਣ
ਮੰਮੀ, ਸ਼ਰਮ ਕਰ ਥੋੜੀ ਕਹਿਣਾ ਵਾ ਜਵਾਈ ਭਾਈ ਨੂੰ।
ਕਿ ਵੇਖੀ ਦਾ ਕਿਤੇ ਸਹੁਰੇ ਸੱਸ ਲਾ ਕੇ ਖਲੋਤੀ ਆ, ਚੱਜ ਨਾਲ ਖਲੋ ਜਾਇਆ ਕਰ।
ਚੱਲ ਕੋਈ ਨਹੀਂ, ਕੋਈ ਨਹੀਂ, ਪੁੱਛ ਆਵਾਂਗੇ।
ਬਸ ਸਾਰਿਆਂ ਨੇ ਕਸੂਰ ਹੀ ਵਿੱਚ ਕੱਢਣਾ ਹੁੰਦਾ, ਫਿਰ ਕੋਈ ਨਾ ਕੋਈ ਗੱਲ ਲੱਭ ਲੈਣੀ ਹੁੰਦੀ ਵੀ ਮੈਨੂੰ ਥੱਲਾ ਵਿਖਾਉਣ ਵਾਸਤੇ।
ਮੇਰੀ ਗੱਲ ਸੁਣ ਲੈ, ਤੂੰ ਅੱਜ ਤੋਂ ਬਾਅਦ ਸੋਨੂ ਨੂੰ ਕੋਈ ਗੱਲ ਨਹੀਂ ਉਹ ਕਰਨੀ।
ਤੇ ਅੱਗੇ ਮੈਂ ਉਹਨਾਂ ਕਿਹਨੇ ਕਰਨ ਡਈ ਮੰਮੀ, ਉਹਨੇ ਕੀਤੀਆਂ ਤੇ ਫੇਰ ਹੀ ਸੁਣਾਈ।
ਗੱਲ ਕੀ ਕਰਨੀ ਜਦੋਂ ਕੂਣ ਬੋਲਣੀ ਬੰਦ ਹੋ ਗਿਆ, ਫੇਰ ਕਾਹਦੀ ਗੱਲ ਹੋਣੀ ਹੁਣ?
ਕੂਣ ਬੋਲਣ ਤੇ ਅਸੀਂ ਪੁੱਤ ਸ਼ੁਰੂ ਕਰਨ ਡਏ ਆ ਵੀ ਅਸੀਂ ਹੁਣ ਇਕੱਠਿਆਂ ਰਹਿਣਾ ਵਾ, ਤੇ ਕੂਣ ਬੋਲਣ ਬੰਦ ਕਿਉਂ ਕਰਨਾ? ਅਸੀਂ ਤੇ ਅਮਰਤ ਦਾ ਵਿਆਹ ਕਰਨਾ ਗੱਜ ਵੱਜ ਕੇ ਸਾਰਿਆਂ ਨੇ ਇਕੱਠੇ ਹੋ ਕੇ, ਤੇ ਤੂੰ ਜਿੰਨਾ ਮਰਜ਼ੀ ਸਿਰ ਅੜਾਉਣਾ ਤੇ ਅੜਾਈ ਜਾ।
ਆਹੋ, ਤੁਸੀਂ ਤੇ ਸਾਰਾ ਟੱਬਰ ਮੇਰੇ ਨਾਲ ਉਲਟ ਹੀ ਚੱਲਿਓ, ਮੈਂ ਇੱਕ ਪਾਸੇ ਤੇ ਤੁਸੀਂ ਸਾਰੇ ਦੂਜੇ ਪਾਸੇ ਹੀ ਜਾਇਓ।
ਤੇ ਕੋਈ ਗੱਲ ਨਹੀਂ, ਅਸੀਂ ਸਾਰੇ ਇੱਕ ਪਾਸੇ ਹੀ ਚੰਗੇ ਆ। ਇੱਕ ਜਣਾ ਵਿੱਚ ਨਾ ਵੀ ਉਹ ਤੇ ਤਾਂ ਵੀ ਕੋਈ ਨਹੀਂ।
ਇੱਥੇ ਕੀ ਮੱਖੀ ਖਾਨੇ 'ਚ ਬੈਠੇ ਜੀ, ਉੱਠੋਗਾ।
ਜਾ ਜਾ ਅੰਦਰ ਚੱਲ ਜਾ, ਅੰਦਰ ਚੱਲ ਜਾ ਤੂੰ।
ਜਾ ਚੱਲ ਜਾ ਤੂੰ ਵੀ।
ਆ ਡੂਮਣੇ ਜਿਹੜੀਆਂ ਮੱਖੀਆਂ ਵੇ ਕਿੱਦਾਂ ਉੱਡਦੀਆਂ ਫਿਰਦੀਆਂ ਈ।
ਇਹਦੇ ਵਰਗੀ ਨਾ, ਇਹਦੇ ਵਰਗੀ ਇੱਕ ਜਣੀ ਨਾ ਵੀ ਜਾਊਗੀ ਨਾ ਤੇ ਕੋਈ ਗੱਲ ਨਹੀਂ, ਦੇਸ ਨਹੀਂ ਸੁਣਿਆ ਹੋ ਚੱਲਿਆ ਤੇ ਵਿਆਹ ਨਹੀਂ ਹੁਣ ਹਟ ਚੱਲਿਆ।
ਕੋਈ ਨਹੀਂ, ਤੂੰ ਭਰਜਾਈ ਵੱਲ ਜਾਵੀਂ ਤੂੰ।
ਮੈਂ ਦਿਨੇ ਜਾਊਂਗੀ, ਮੈਂ ਆਖਣਾ ਵੀ ਮੈਂ ਤਾਂ ਆਖਣਾ ਭੈ- ਪੁੱਤ ਨੂੰ ਆਖਣਾ, ਨਾਲੇ ਉਹਨੂੰ ਕਹਿਣਾ ਵੀ ਮੈਨੂੰ ਮਾਫੀ ਦੇ ਦਿਓ ਇਹਦੀ ਸ਼ਦੈਣ ਦੀ।
ਹਾਂ, ਤੂੰ ਆਖੀ ਇਹਦਾ ਗੁੱਸਾ ਨਾ ਕਰੀਂ। ਹਾਂ ਹਾਂ, ਕੋਈ ਗੱਲ ਹੀ ਨਹੀਂ।
ਉਹ ਅਸੀਂ ਜਿੰਨਾ ਆਨੇ ਕਿ ਆਪਾਂ ਰਲ ਮਿਲ ਕੇ ਰਹੀਏ, ਓਨਾ ਹੀ ਇਹ ਵਿੱਚ ਹੋਰ ਤਰ੍ਹਾਂ ਪਤਾ ਨਹੀਂ ਇਹਨਾਂ ਦੇ ਕੀ ਦਿਮਾਗ 'ਚ ਫਿਰਦਾ ਵਾ।
ਰਘਬੀਰ, ਅਸੀਂ ਸਾਰੇ ਜਾਣੇ ਇਕੱਠੇ ਰਵਾਂਗੇ ਨਾ ਤੇ ਲੋਕਾਂ ਨੂੰ ਪਤਾ ਹੋਊ ਵੀ ਇਹਨਾਂ ਦਾ ਇਕੱਠ ਬੜਾ ਵਾ, ਠੀਕ ਨਹੀਂ?
ਉਹ ਇਕੱਠ ਡੈਡੀ ਅਸੀਂ ਤਾਂ ਰੱਖਣਾ ਚਾਹੁੰਦੇ, ਪਰ ਸਿਆਪਾ ਦਾ ਬੀਬੀਆਂ ਦਾ ਵਾ। ਕਿਤੇ ਜ਼ਬਾਨ ਥੋੜੀ ਜਿਹੀ ਅੰਦਰ ਆ ਕਿ ਉਹਨੇ ਤੇਰੇ ਉਹਨੂੰ ਪਿਆਲਤੀ ਆ, ਜਿਹਦੇ ਪਿਆਲੀ ਨੂੰ ਗੱਲ ਕਰਦੀ ਵੀ ਚੰਗੀ ਲੱਗੇ।
ਉਹ ਪੀਤੀ ਹੁੰਦੀ ਤਾਂ ਵੀ ਉਹ ਤੇ ਓਦਾਂ ਮਜ਼ਾਕੀਆ, ਤੈਨੂੰ ਪਤਾ ਕਿੰਨਾ ਮਜ਼ਾਕ ਕਰਦਾ, ਤੇ ਉਹਨੇ ਕਹਿ ਹੀ ਦਿੱਤਾ ਮਜ਼ਾਕ ਦੇ ਵਿੱਚ, ਤਾਂ ਕੀ ਹੋ ਗਿਆ?
ਬਹੁਤਾ ਹੀ ਮੈਂ ਨਾ ਦਿਮਾਗ ਖਰਾਬ ਇਹਨਾਂ ਦਾ। ਉਹ ਚਲੋ ਹੁਣ ਤੁਸੀਂ ਵੀ ਜਾਇਓ ਤੇ ਨਾਲੇ ਪ੍ਰਾਹੁਣੇ ਨੂੰ ਪੁੱਛ ਕੇ ਤੂੜੀ ਤਾੜੀ ਬਣਾਉਣੀ ਹੈ ਦੱਸ ਦੇ, ਫਿਰ ਨਾਲ ਹੀ ਬਣਵਾ ਦਾਂਗੇ ਉਹਦੀ।
ਚੱਲ ਮੈਂ ਪੁੱਛ ਕੇ ਉਹਨਾਂ ਨੂੰ, ਕੋਈ ਨਹੀਂ ਪੁੱਛ ਲਾਂਗੇ।
ਆਹੋ, ਤੇ ਮੈਂ ਵੀ ਜਾਵਾਂ ਮਾੜਾ ਲਾਵਾਂ ਗੇੜਾ ਉਧਰੋਂ ਪੋਲਟਰੀ ਫਾਰਮ 'ਚ।
ਲਾਇਆ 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 ਲਾਇਆ।
ਕਿੱਥੇ ਆ ਨੀ ਮਾਂ ਤੁਹਾਡੀ?
ਕੀ ਹੋਇਆ ਤਾਈ, ਤੂੰ ਤਾਂ ਗੁੱਸੇ 'ਚ ਹੀ ਬੜੀ ਆ।
ਗੁੱਸੇ 'ਚ ਕੀ ਹੋਣਾ ਵਾ? ਕਦੇ ਇੰਨੀਆਂ ਗੱਲਾਂ ਕਰਦੇ ਆ, ਜੇ ਮੈਂ ਪਹਿਲੀਆਂ ਕੁੜੀਆਂ ਦਾ ਵਿਆਹ ਸੀ ਤਾਂ ਤੁਸੀਂ ਆਖਿਆ ਸਾਨੂੰ ਪੁੱਛਿਆ ਨਹੀਂ ਹੈ, ਤੇ ਜੇ ਮੈਂ ਆਰਕਾ ਪੁੱਛ ਲਿਆ ਤਾਂ ਤੁਸੀਂ ਫੇਰ ਉਹ ਕੋਈ ਫੇਰ ਤੁਹਾਡੀ ਉਦੋਂ ਵੀ ਲੜਾਈ ਤੇ ਹੁਣ ਵੀ ਤੁਹਾਡੀ ਲੜਾਈ।
ਤਾਈ ਗੁੱਸਾ ਠੰਡਾ ਕਰ ਬਹਿ-
ਉਹ ਲਾਡਲੀ ਜੀ ਇੱਕ ਮੇਰੀ ਰਹਿ ਗਈ ਆ, ਦੂਜੀਆਂ ਤਾਂ ਮੈਂ ਚਲੋ ਵਿਆਹਤੀਆਂ ਤੇ ਉਹ ਰਹਿ ਗਈ ਤੇ ਤੁਹਾਡਾ ਫੇਰ ਉਹ ਕੰਮ ਰਿਹਾ।
ਪਰ ਤਾਈ ਕੋਈ ਗੱਲ ਨਹੀਂ, ਬਹਿ ਕੇ ਗੱਲ ਕਰਦੇ ਆ, ਤੁਸੀਂ ਇੰਨੇ ਗੁੱਸੇ 'ਚ ਕਾਹਤੋਂ ਆ? ਆ ਜਾਓ ਮੰਮੀ ਉੱਥੇ ਬੈਠੀ।
ਗੁੱਸੇ 'ਚ ਕਾਹਦੀ ਹੋਣਾ ਵਾ, ਤੁਸੀਂ ਤੇ ਜੀਣ ਨਹੀਂ ਦਿੰਦੇ, ਤੁਹਾਡਾ ਫੇਰ ਉਹ ਕੰਮ ਹੋ ਗਿਆ ਅਗਲੇ ਵਾਲਾ ਹੀ।
ਅਸੀਂ ਤੇ ਤਾਈ ਜੀ ਕੋ ਕਿਹਾ ਵੀ ਨਹੀਂ ਤੁਹਾਨੂੰ, ਖਰੇ ਕਿਉਂ ਇੰਨਾ ਗੁੱਸਾ ਲੱਗਾ ਵਾ?
ਕੀ ਗੱਲ ਹੋ ਗਈ ਆ? ਆ ਭੈਣ ਤੂੰ
ਆ
ਗੱਲ ਕੀ ਹੋਣੀ ਆ ਭੈਣੇ, ਤੁਸੀਂ ਤੇ ਕਿਤੇ ਜੀਣ ਨਹੀਂ ਦਿੰਦੇ, ਤੁਹਾਡਾ ਤੇ ਉਹੀ ਕੰਮ ਫੇਰ ਹੋ ਗਿਆ ਹੈ।
ਬਹਿ ਇੱਥੇ, ਇੱਥੇ ਆ ਮੇਰੇ ਲਾਗੇ।
ਬਹਿਣਾ ਕੀ ਆ ਤੇ ਨਾ ਕੀ ਬਹਿਣਾ ਵਾ?
ਨਹੀਂ ਕੋਈ ਨੀ, ਗੁੱਸਾ ਨਹੀਂ ਇੰਨਾ ਕਰੀਦਾ ਹੁੰਦਾ। ਤੂੰ ਤੇ ਆ ਗਈ ਘੜੀ ਪਲ ਗੱਲ ਸੁਣ ਕੇ, ਤੇ ਮੈਂ ਕਿੱਥੇ ਚਲ ਜਾਂ ਜਿੰਨੇ ਇੱਥੇ ਹੀ ਰਹਿਣਾ ਸਾਰੀ ਦਿਹਾੜੀ, ਇਹੋ ਛਿੱਤਰ ਖਾਣੇ ਇਹਨਾਂ ਨਹੁੰਆਂ ਦੇ, ਮੈਂ ਮੈਂ ਕਿੱਥੇ ਜਾਵਾਂ?
ਇਹਨਾਂ ਨੂੰ ਕੋਈ ਅਕਲ ਹੀ ਹੈ ਨੀ ਗੀ ਗੱਲ ਕਰਨ ਦੀ।
ਇਹਨਾਂ ਨੂੰ ਤੇ ਅਕਲ ਇਹਨਾਂ ਦੀ ਰੱਬ ਨੇ, ਮੈਂ ਨੀ ਕਿੱਥੋਂ ਇਹਨਾਂ ਨੇ ਮਿੱਟੀ ਦਾ ਦਿਮਾਗ ਭਰ ਦਿੱਤਾ ਇਹਨਾਂ ਦਾ ਕਿਤੇ।
ਮੰਮੀ ਇੱਕ ਦਾ ਕਸੂਰ ਤੇ ਤੁਸੀਂ ਦੋਵਾਂ ਨੂੰ ਕਹੀ ਜਾਂਦੇ ਆ, ਮੈਂ ਤੇ
ਹੱਦ ਕਰ ਦਿੱਤੀ ਆ ਇਹਨਾਂ ਤੇ।
ਤੇ ਕੀ ਕਰਾਂ ਮੈਂ ਜਦੋਂ ਫਿਰ ਮੈਨੂੰ ਪਰੇਸ਼ਾਨ ਹੁੰਦੀ ਆ ਮੈਂ, ਤਾਂ ਫਿਰ ਮੇਰੇ ਮੂੰਹੋਂ ਨਿਕਲ ਜਾਂਦੀ ਆ ਕੇ ਕੀ ਕਰਾਂ ਹੁਣ ਫਿਰ ਮੈਂ?
ਕੋ ਪਰ ਮ- ਮੈਂ ਤਾਈ ਜੀ ਹੋਇਆ ਕੀ ਆ, ਦੱਸੋ ਤੇ ਸਹੀ, ਗੱਲ ਪਤਾ ਲੱਗੇ ਤੇ ਫੇਰ ਹੀ ਆ।
ਤੁਹਾਨੂੰ ਕਿਹੜਾ ਪਤਾ ਨਹੀਂ, ਤੁਹਾਨੂੰ ਇਹਨਾਂ ਦੱਸਿਆ ਹੀ ਹੋਣਾ ਘਰ ਆਣ ਕੇ।
ਹਾਂ ਹਾਏ
ਇਹਨੂੰ ਨੀ ਗਾ ਪਤਾ ਭੈਣ ਜੀ, ਮੈਨੂੰ ਦੱਸਿਆ ਵਾ, ਮੈਨੂੰ ਕਹਿੰਦੇ ਆ।
ਪਤਾ ਵਾ ਮੰਮੀ, ਮੰਮੀ ਮੈਨੂੰ ਪਤਾ ਵਾ, ਉਹ ਤੇ ਮੇਰੇ ਸਾਰੇ ਸਾਹਮਣੇ ਗੱਲਾਂ ਹੋਈਆਂ, ਮੈਨੂੰ ਕੀ ਪਤਾ ਹੁਣ ਤਾਈ ਉਹ ਗੱਲੋਂ ਕਿਤੋਂ ਡਈ ਆ ਇੰਨਾ ਗੁੱਸਾ ਕਰਨ।
ਅੱਛਾ ਅਸੀਂ ਤੇ ਫਿਰ ਕੋਠੇ ਚੜ ਗਏ, ਮੈਨੂੰ ਨੀ ਪਤਾ ਤੈਨੂੰ ਪਤਾ ਕਿ ਨਹੀਂ।
ਤੇ ਗੁੱਸਾ ਵੀ ਹੁਣ ਘਰਦਿਆਂ ਤੇ ਹੋਣਾ ਵਾ, ਜਦੋਂ ਤੋਂ ਅੱਗੇ ਸੀ ਅੱਗੇ ਕਲਾ ਪਾਈ, ਹੁਣ ਤੇ ਹੁਣ ਕਲਾ ਪਾਈ ਹੋਣਾ। ਲਾਡਲੀ ਜੀ ਇੱਕ ਰਹਿ ਗਈ ਮੇਰੀ, ਜਦੋਂ ਤੁਸੀਂ ਆਂਦੇ ਸੀ ਪੁੱਛਿਆ ਨਹੀਂ ਪੁੱਛਿਆ ਨਹੀਂ।
ਭੈਣ ਜੀ ਅਜੇ ਦਿਨ ਚੜ੍ਹਨੀ ਡਿਆ ਤੇ ਮੈਨੂੰ ਕਹਿੰਦੀ ਆ ਸੁੱਖ ਵੀ ਜਾ ਪੁੱਛ ਕੇ ਆ, ਜਾ ਪੁੱਛ ਕੇ ਆ, ਤੇ ਮੈਂ ਭੈਣਾ ਆਵੇ ਤੇਰੇ ਗਾੜੀ ਹੱਥ ਜੋੜੇ, ਦਿਨ ਚੜ੍ਹ ਲੈਣ ਦੋ। ਮੈਂ ਤੇ ਗਈ ਨੀ ਇਸੇ ਕਰਕੇ, ਮੈਨੂੰ ਪਤਾ ਵੀ ਇਹ ਪੁਆੜੇ ਦੀ ਜੜ ਵਾ ਜਿਹੜੀ ਸੁੱਖ ਵਾ।
ਮੰਮੀ ਸੁੱਖ ਨੇ ਮੈਨੂੰ ਸਾਰੀ ਗੱਲ ਉਦੋਂ ਦੱਸੀ, ਕਹਿੰਦੀ ਵੀ ਉਹ ਸੋਨੂੰ ਕਹਿੰਦਾ ਹੈ ਵੀ ਤੈਨੂੰ ਸ਼ਰਾਬ ਪਿਆਲਦਾ ਵਾ।
ਤੇ ਪਾਤੀ ਸੀ ਮੂੰਹ 'ਚ ਢਾਹ ਕੇ ਪਾਤੀ, ਜਦੋਂ ਆਪਣਾ ਜੀ ਨਾ ਨਾ ਪੀ ਕਰੇ ਪੀਣ ਨੂੰ, ਕੋਈ ਬਦੋ ਬਦੀ ਢਾਹ ਕੇ ਮੂੰਹ 'ਚ ਨਹੀਂ ਪਾ ਦਿੰਦਾ।
ਤੇ ਸੋਨੂੰ ਕਿਹੜਾ ਪਿ- ਪੀਂਦਾ ਵਾ, ਉਹ ਤਾਂ ਮੰਗੀ ਹੋਣੀ ਜਾ ਕੇ ਤੇ ਉਹਨੇ ਇੰਨੀ ਗੱਲ ਆਖਤੀ ਹੋਊਗੀ।
ਮੰਮੀ ਮੇਰੀ ਗੱਲ ਸੁਣ, ਭਾਵੇਂ ਉਹਨੇ ਮਜ਼ਾਕ ਹੀ ਕੀਤਾ ਵਾ, ਹੁਣ ਨਜ਼ਰੀਆ ਆਪਣਾ ਆਪਣਾ ਵੱਖਰਾ ਵੱਖਰਾ ਹੁੰਦਾ ਵਾ। ਇਹ ਅਚਾਨਕ ਗਈ, ਇਹਨੇ ਜਦੋਂ ਸੁਣ ਲਿਆ, ਉਹਨੇ ਹੁਣ ਕੀ ਪਤਾ ਪਹਿਲਾਂ ਕਿਹੜੀ ਕਿਹੜੀ ਗੱਲ ਕਹੀ ਹੋਣੀ ਤੇ ਕਿਹੜੀ ਨਹੀਂ ਹੋਣੀ ਕਹੀ ਹੋਣੀ।
ਨੀ ਭੈਣਾ, ਸੋਨੂੰ ਤੇ ਓਦਾਂ ਹੀ ਮਜ਼ਾਕੀਆ, ਤੁਹਾਨੂੰ ਪਤਾ ਵੀ ਹਰ ਇੱਕ ਗੱਲ ਤੇ ਹਾਸੇ 'ਚ ਗੱਲ ਪਾ ਦਿੰਦਾ ਵਾ।
ਮ-
ਉੱਥੇ ਰਾਤ 'ਚ ਬੱਚੇ ਦੇ ਲਾਗੇ ਉਹ ਲੈ ਕੇ ਬੈਠਾ ਸੀ ਸ਼ਰਾਬ ਸੋਨੂੰ।
ਵੀ ਉਹ ਬੋਤਲ ਲੈ ਕੇ ਬੈਠਾ ਸੀ ਇਹਦੇ ਵਾਸਤੇ।
ਮੰਮੀ, ਤੁਸੀਂ ਤਾਂ ਗੱਲ ਹੀ ਨਹੀਂ ਕਰਨ ਦਿੰਦੇ।
ਹਾਂ ਦੱਸ।
ਕਿੰਨਾ ਕੁ ਹੋਇਆ ਅੱਗੇ ਸਾਬੀ ਦੇ ਨਾਲ, ਉਹਦਾ ਗੁੱਸਾ ਵੀ ਜਾਇਜ਼ ਵਾ।
ਸੁੱਖ ਦਾ
ਤੇ ਹੋਰ ਜਾਇਜ਼ ਹੀ ਆ ਵੀ ਉੱਥੇ ਉੱਥੇ ਉਹਨੇ ਅੱਧੀ ਗੱਲ ਸੁਣੀ ਤੇ ਉਹਦੇ ਦੁਆਲੇ ਹੋ ਗਈ, ਉਹਨੇ ਵੀ ਪੂਰੀ ਗੱਲ ਨਹੀਂ ਸੁਣੀ, ਉਹ ਉੱਥੇ ਪੂਰੀ ਗੱਲ ਸੁਣਦੀ।
ਲੈ ਦੱਸ।
ਹਰ ਇੱਕ ਦਾ ਆਪ ਆਪਣਾ ਨਜ਼ਰੀਆ ਹੁੰਦਾ ਵੇਖਣ ਦਾ।
ਪੁੱਤ, ਸੁੱਖ ਨੇ ਫਿਰ ਜਦੋਂ ਪੂਰੀ ਗੱਲ ਨਾ ਸੁਣੀ ਤੇ ਕਿਉਂ ਵਿੱਚ ਬੋਲੀ? ਉਹਨੂੰ ਸ਼ਰਮਾ ਤੱਕ ਉਹਨੇ ਨੌਲਿਆ। ਅਸੀਂ ਆਨੇ ਆ ਵੀ ਸਾਡੀ ਇੰਨੀ ਹੈਲਪ ਕੀਤੀ, ਸਾਰੀ ਉਮਰ ਦੇਣ ਨਹੀਂ ਦੇ ਸਕਦੇ।
ਤੂੰ ਇੱਥੇ ਰਹਿਣ ਡਿਆ, ਤੂੰ ਇੱਥੋਂ ਚੱਲ ਜਾ, ਕਿਉਂ ਤੁਹਾਨੂੰ ਬੁਰਾ ਲੱਗਦਾ ਵਾ ਉਹ?
ਮੰਮੀ ਇੱਕ ਹਾਂ, ਮੈਂ ਇੱਥੇ ਮੰਨਦੀ ਉਹਦੀ ਗਲਤੀ ਆ, ਇੱਥੇ ਆਹ ਗੱਲ ਉਹਨੂੰ ਨਹੀਂ ਕਹਿਣੀ ਚਾਹੀਦੀ।
ਹੈਂ?
ਜਿਹੜੀ ਉਹਨੇ ਗੱਲ ਕਹੀ ਨਾ ਵੀ ਆ ਸ਼ਰਾਬ ਪੀਏ, ਉੱਥੇ ਉਹਨੂੰ ਗੁੱਸਾ ਆ ਗਿਆ, ਉੱਥੇ ਉਹਨੇ ਉਹਨੂੰ ਗੱਲਾਂ ਸੁਣਾ ਦਿੱਤੀਆਂ।
ਉਹ ਤਾਂ ਸੋਨੂੰ ਤੇ ਆਪ ਨੀ ਕਦੀ ਪੀਂਦਾ ਵੇਖਿਆ, ਕਦੀ ਵੇਖਿਆ ਸੋਨੂੰ ਡਿੱਗਾ ਤੁਸੀਂ?
ਮ- ਤਾਈ ਜੀ, ਅੱਗੇ ਤੇ ਪੀਂਦਾ ਹੀ ਰਿਹਾ ਵਾ।
ਭੈਣ ਜੀ ਮੇਰੀ ਸੁਣੋ ਗੱਲ, ਚੁੱਪ ਕਰ ਜਾ। ਜਾ ਬਲਜੀਤ, ਤੂੰ ਪਾਣੀ ਪੂਣੀ ਲਿਆ।
ਪਾਣੀ ਤੂੰ ਰਹਿਣ ਦੇ, ਮੈਂ ਨੀ ਗਾ ਪੀਣਾ ਹੈਗਾ ਪਾਣੀ।
ਨਹੀਂ ਭੈਣਾ, ਜਾ ਇੱਥੇ ਤੂੰ ਬਰਾਬਰ ਤੇ ਆਣ ਕੇ ਬਹਿ ਗਈ, ਜਾ ਲਿਆ ਪਾਣੀ ਘੁੱਟ।
ਆਹੋ, ਉਹਨੇ ਪਾਣੀ ਪੀਣਾ, ਪਾਣੀ ਪਿਆਲ ਕੇ ਤਾਂ ਠੰਡਿਆ ਕਰਨਾ। ਮੈਨੂੰ ਪਤਾ ਕਿੰਨਾ ਗੁੱਸਾ, ਮੈਨੂੰ ਤਾਂ ਸਾਰੀ ਰਾਤ ਨੀਂਦ ਨਹੀਂ ਆਈ। ਤੇ ਮੈਂ ਕਿਹਾ ਕਦੋਂ ਦਿਨ ਚੜੇ ਤੇ ਕਦੋਂ ਮੈਂ ਜਾਵਾਂ ਤੇ ਮੈਂ ਪੁੱਛ ਕੇ ਆਵਾਂ।
ਚੱਲ ਭੈਣ ਜੀ ਵੇਖ, ਮੈਂ ਤੁਹਾਨੂੰ ਅੱਗੇ ਵੀ ਕਹਿੰਦੀ ਰਹੀ ਵੀ ਆਪਾਂ ਕਿੰਨੇ ਦੁੱਖ ਸੁੱਖ ਫੋਲੇ, ਕਿੰਨੀਆਂ ਗੱਲਾਂ ਕਰਦੇ, ਹੁਣ ਤੂੰ ਮੈਨੂੰ ਮੇਰੀ ਗੱਲ ਕਿਉਂ ਨਹੀਂ ਸੁਣਦੀ?
ਆਹ, ਤੇਰੀ ਭੈਣ ਮੈਂ ਕੀ ਗੱਲ ਸੁਣਾ, ਇਹ ਤੇ ਕਿਤੇ ਸਿਰ ਤੇ ਚੜਦੀ ਜਾਂਦੀ ਆ ਸਾਡੇ।
ਚੜ੍ਹਦੀ ਜਾਂਦੀ, ਹੁਣ ਮੈਂ ਇਹਨੂੰ ਕੀ ਆਖਾਂ? ਹੁਣ ਮੈਂ ਕੀ ਇਹਨੂੰ ਆਵਾਜ਼ ਮਾਰਾਂ ਤੇ ਮੈਂ ਕੀ ਨਾ ਆਵਾਜ਼ ਮਾਰਾਂ ਵੀ ਤੇਰੇ ਲਾਗੇ ਆਵੇ ਸਗੋਂ ਤੈਨੂੰ ਦੱਸੇ ਪਤਾ।
ਮੈਂ ਤਾਂ ਨਹੀਂ ਉਹਨੂੰ ਮਾਰੋ ਆਵਾਜ਼, ਅੱਜ ਮੈਂ ਗੱਲ ਨਿਬੇੜ ਕੇ ਜਾਣੀ ਆ। ਜਦੋਂ ਪੈਂਦੀ ਉਦੋਂ ਮੇਰੇ ਜਵਾਈ ਦੇ ਨਾਲ ਲੜਦੀ ਆ।
ਚੱਲ ਹੁਣ ਉਹਨੂੰ ਆਵਾਜ਼ ਕੀ ਮਾਰੇ, ਉਹਦੀ ਬਥੇਰੀ ਕੁੱਤੇ ਖਾਣੀ ਸਾਰਿਆਂ ਨੇ ਕੀਤੀ ਆ, ਸਾਰਿਆਂ ਨੇ ਅੱਗੇ ਕੀਤੀ ਬਾਹਰ ਬਥੇਰੀ, ਪਰ ਮੈਂ ਕਹਿੰਦੀ ਵੀ ਜੇ ਨਹੀਂ ਤੇ ਮੈਨੂੰ ਤੂੰ ਸੁੱਖ ਦੇ ਵੰਡੇ ਦੀ ਮਾਫੀ ਮੈਨੂੰ ਦੇ ਦੇ ਜੇ ਤੈਨੂੰ ਮਾੜਾ ਚੰਗਾ ਪੁੱਤ ਨੂੰ ਕਿਹਾ।
ਤੈਨੂੰ ਭੈਣੇ ਮੈਂ ਕੀ ਆਖਣਾ ਵਾ, ਉਹ ਨਹੀਂ ਤੈਨੂੰ ਮੈਂ ਕੀ ਆਖਣਾ ਵਾ।
ਜਦੋਂ ਨਹੀਂ ਉਹ ਮੰਨਦੀ ਕਿਸੇ ਦੀ, ਮੈਂ ਕੀ ਕਰਾਂ ਇਹਨੂੰ?
ਸਾਡੀ ਤਾਂ ਇਸ ਤਰ੍ਹਾਂ ਚਲੋ ਲੰਘ ਗਈ, ਦੁੱਖ ਸੁੱਖ ਅਸੀਂ ਇੱਕ ਦੂਜੇ ਨਾਲ ਕਰ ਲੈਣਾ। ਹੈਂ?
ਮੈਂ ਤਾਂ ਹੁਣ ਇਹ ਵੀ ਗੱਲ ਕਹਿਤੀ, ਮੈਂ ਕਿਹਾ ਇਹ ਤੇ ਸਾਰਿਆਂ ਨੇ ਅਮਰਤ ਦਾ ਵਿਆਹ ਕਰਨਾ ਹੀ ਧੁੰਮ ਧਮਾ ਕੇ, ਤੇ ਤੂੰ ਨਾ ਵੀ ਜਾਵੇਂਗੀ ਤੇਰੇ ਬਗੈਰ ਸਰ ਜਾਣਾ ਸਾਡਾ। ਇੰਨ- ਇੱਥੋਂ ਤੱਕ ਤੇ ਅਸੀਂ ਹੁਣ ਕਹਿਤਾ ਇਹਨੂੰ, ਹੋਰ ਕੀ ਆਖੀਏ?
ਵਿਆਹ ਕਰਨਾ ਭੈਣਾ ਤੁਸੀਂ, ਜੇ ਜੀ ਕਰੂ ਤੇ ਆ ਜਿਓ, ਜੀ ਕਰੂ ਤੇ ਨਾ ਆ ਜਿਓ, ਤੇ ਮੇਰੇ ਘਰ ਕਲਾ ਨਾ ਪਾਓ।
ਨਹੀਂ ਭੈਣਾ, ਨਹੀਂ ਪਾਉਂਦੇ ਕਲਾ ਨਹੀਂ, ਤੂੰ ਤੇ ਗੁੱਸਾ ਹੀ ਕਰਕੇ ਬਹਿ ਗਈ ਆ।
ਆਹ, ਗੁੱਸਾ ਕੀ ਕਰਨਾ ਵਾ, ਜਵਾਈ ਮੇਰੇ ਨੂੰ ਤਾਂ ਕਿਤੇ ਟਿਕਣ ਨਹੀਂ ਦਿੰਦੀ।
ਨਾ ਗੁੱਸਾ ਕਰ, ਨਾ ਗੁੱਸਾ ਕਰ।
ਜੇ ਬਹੁਤੀ ਗੱਲ ਵਾ ਨਾ, ਅਸੀਂ ਕਿਤੇ ਚੱਲ ਜਾਂਦੇ ਬੋਰੀ ਬਿਸਤਰਾ ਚੁੱਕ ਕੇ ਤੇ ਸਾਂਭ ਲਓ ਜੋ ਸਾਂਭਣਾ।
ਨਹੀਂ ਭੈਣਾ ਨਹੀਂ, ਅਸੀਂ ਤੇ ਅੱਗੇ ਪਤਾ ਨਹੀਂ ਕਿਹੜੇ ਪਾਪਾਂ ਨੂੰ ਫੜੇ ਆ। ਇੰਨੀ ਗੱਲ ਨਾ ਤੂੰ ਭੈਣ ਜੀ ਕਹਿ, ਤੁਹਾਨੂੰ ਵੀ ਆਪਣਾ ਘਰ ਸੁੱਖ ਹੰਢਾਉਣਾ ਹੋਵੇ ਤਾਂ ਰਲ ਮਿਲ ਕੇ ਸਾਰੇ ਜਾਣੇ ਰਹੀਏ। ਮੈਂ ਤੇ ਇਹ ਗੱਲ ਕਹਿੰਦੀ, ਗੁੱਸਾ ਠੰਡਾ ਕਰ, ਨਾ ਏਦਾਂ ਕਰ।
ਅਸੀਂ ਤਾਂ ਭੈਣਾਂ ਰਲ ਕੇ ਰਹਿੰਦੇ ਹੈਗੇ, ਹੁਣ ਤੇ ਆ ਨਵੇਂ ਕੰਮ ਚੱਲ ਪਏ ਆ। ਨਹੀਂ ਉਹਨੂੰ ਪ੍ਰਾਹੁਣੇ ਨੂੰ ਤੂੰ ਚੱਲ ਜਾ, ਤੂੰ ਚੱਲ ਜਾ, ਇੱਥੋਂ ਨਿਕਲ ਜਾ ਤੂੰ, ਉਹ ਇਹਨੂੰ ਕੀ ਦੁੱਖ ਦਿੰਦਾ ਤੇ ਘਰੋਂ ਖਾਣ ਆਉਂਦਾ ਵਾ।
ਇਹੋ ਤੇ ਗੱਲਾਂ ਤੋਂ ਅਸੀਂ ਲੜਦੇ ਆ, ਇਹੋ ਗੱਲਾਂ ਤੋਂ ਤੇ ਮਨਜੀਤ ਵੀ ਆਂਦਾ ਵੀ ਇਹਦਾ ਕਸੂਰ ਵਾ ਸਾਰਾ, ਪਰ ਉਹ ਮੰਨਦੀ ਮੇਰਾ ਕਸੂਰ ਵਾ? ਉਹ ਤੇ ਪਾਉਂਦੀ ਸਾਡੇ ਸਿਰ ਦਿਆਂ ਵਾਲਾਂ ਨੂੰ ਹੱਥ।
ਇੰਨੀ ਮੂੰਹ ਜ਼ੋਰ ਕੀ ਆ, ਕਦੀ ਅਸੀਂ ਬੋਲੀਆਂ ਨਹੀਂ ਭੈਣੇ।
ਅਸੀਂ ਬੈਠੇ ਸਾਰੇ ਜਾਣੇ, ਲੱਤ ਰੱਖ ਕੇ ਸਾਡੀ ਬਰਾਬਰ ਤੇ ਉੱਥੇ ਖਲੋਤੀ ਰਹੀ, ਫਿਰ ਰਘਬੀਰ ਗੁੱਸੇ ਹੋਇਆ ਤੇ ਫੇਰ ਇਹ ਮੁੜੀ ਪਿਛਾਂ।
ਹੈ
ਕੀ ਕਰੀਏ ਅਸੀਂ ਹੁਣ? ਅਸੀਂ ਹੁਣ ਕਿਹਨੂੰ ਕਿਹਨੂੰ ਦੁੱਖ ਦੱਸੀਏ? ਆਪਣੇ ਤੇ ਟਾਈਮ ਲੰਘਾਉਣ ਡਏ ਆ, ਸਾਡਾ ਪੁੱਤ ਬੱਜੀ ਹੋ ਗਿਆ ਵਾ, ਅਸੀਂ ਤੇ ਉਹੀ ਜਿੱਦਾਂ ਦੇ ਨੇ ਕਿ ਦਿਨ ਰਾਤ ਝੂਰਨ ਡਏ ਆ ਆਪਾਂ।
ਤੁਸੀਂ ਤਾਂ ਟਾਈਮ ਲੰਘਾਉਂਦੇ ਹੀ ਹੋ ਤੇ ਪਰ ਸਾਡੇ ਕੋ ਨਹੀਂ, ਹੁਣ ਮੇਰੇ ਕੋ ਨਹੀਂ ਜਰਿਆ ਜਾਂਦਾ। ਆਹ,
ਹਾਏ ਬਹਿ ਜਾ ਭੈਣ ਜੀ।
ਨਹੀਂ ਭੈਣਾ, ਚੱਲੀਏ ਆਪਣੇ ਘਰ ਨੂੰ, ਤੁਸੀਂ ਸੁਖੀ ਵਸੋ।
ਵੇਖ ਲਾ, ਆਹ ਇੱਕ ਸਾਡੀ ਸੁੱਖ ਨੇ ਸਾਰੇ ਟੱਬਰ ਨੂੰ ਸਾਨੂੰ ਕਰਤਾ ਨਾ ਪਛਾਣ ਇਹਨੇ ਗੱਲ ਕਰਕੇ। ਇਹਦੇ ਤੇ ਗੁੱਤੇ ਵਾਲ ਓਦਾਂ ਮੈਂ ਹੁਣ ਫੇਰ ਦੇਣਾ ਇੱਕ ਵਾਰ ਇਹਨੂੰ, ਮੈਂ ਹੁਣ ਦਿੰਨੀ ਆ ਨਾ ਗੁੱਤੇ ਵਾਲ ਵੀ ਤੂੰ ਕੀ ਕੀ ਗੱਲਾਂ ਕਰਦੀ ਆ ਨੀ, ਤੂੰ ਸਾਨੂੰ ਜੋੜਨ ਦੀ ਬਜਾਏ ਤੋੜਨ ਲੱਗੀ ਆ। ਤੇ ਰੱਖੇ ਜਾਣ ਇਹਦੇ।
ਆ ਤਾਈ ਨੇ ਕੀ ਰੌਲਾ ਪਾਇਆ? ਪੁੱਛ ਹੀ ਲੈਨੀ ਆ ਨਾ ਭਲਾ ਕੀ ਆਂਦੀ ਆ ਤਾਈ ਵੀ ਜਾ ਕੇ। ਚਲੀ ਜਾਨੀ ਮੈਂ ਬਾਹਰ। ਕੀ ਗੱਲ,
ਕੀ ਹੋ ਗਿਆ ਦੀਦੀ?
ਕੋਈ ਹੋਇਆ? ਉਹ ਮੈਨੂੰ ਜਾਣਾ ਤਾਂ ਤਾਈ ਕੀ ਕਹਿਣ ਡਈ, ਵੇਖ ਤੇ ਆਵਾਂ ਮੈਂ ਕੀ ਕਹਿੰਦੀ ਆ।
ਮੇਰੀ ਗੱਲ ਸੁਣ, ਇੱਕ ਚੁੱਪ ਤੇ ਸੌ ਸੁੱਖ।
ਉਹ ਬਥੇਰੇ ਸੁੱਖ ਲੱਲੇ, ਮੈਨੂੰ ਵੇਖ ਲੈਣ ਦੋ ਹੁਣ।
ਮੇਰੀ ਗੱਲ ਤੇ ਸੁਣ ਲਾ।
ਤੇ ਸੁੱਖ ਤੇ ਮੇਰੇ ਕਰਮਾਂ 'ਚ ਹੈ ਨਹੀਂ ਤੇ ਨਾ ਉਹ ਮੈਨੂੰ ਮਿਲਣਾ ਹੀ ਆ।
ਹੁਣ ਜੇ ਤਾਈ ਕਹਿਣ ਡਈ ਆ ਤੇ ਤੂੰ ਜ਼ਰੂਰ ਉਹਦੇ ਨਾਲ ਬਹਿਣਾ ਵਾ, ਐਵੇਂ ਫਿਰ ਮਾੜੀਆਂ ਚੰਗੀਆਂ ਗੱਲਾਂ ਹੋਣਗੀਆਂ ਤੇ ਫਿਰ ਤੇਰਾ ਹੀ ਨਾਮ ਬਦਨਾਮ ਹੋਣਾ ਵਾ।
ਤੇ ਅੱਗੇ ਕਿਹੜਾ ਮੇਰੇ ਗਾੜੀ ਮੈਡਲ ਪੈਣ ਡੇ, ਮੇਰਾ ਅੱਗੇ ਵੀ ਨਾਮ ਬਦਨਾਮ ਹੀ ਆ। ਹੋ ਲੈਣ ਦੋ ਜਿਹੜਾ ਹੁੰਦਾ, ਮੈਨੂੰ ਨੀ ਪਰਵਾਹ।
ਤਾਈ
ਤੁਸੀਂ ਇੱਕ ਵਾਰੀ ਮੈਨੂੰ ਵੇਖ ਤੇ ਲੈਣ ਦੋ ਕੀ ਕਹਿੰਦੀ ਆ ਤਾਈ।
ਮੇਰੀ ਗੱਲ ਸੁਣ, ਜੇ ਤੂੰ
ਬੜਾ ਡਈ ਅੜਨਾ ਉੱਥੇ ਹੋ ਹਾਂ ਗਾਂਹ ਹੁਣ ਉਹਦੇ ਗਾੜੀ ਗੱਲਾਂ ਕਰਨ ਨੂੰ ਤੂੰ ਤੇ ਛਿੱਬੀਆਂ ਲੈਣ ਨੂੰ ਆਪਾਂ।
ਤੇ ਮੈਂ ਤੇ ਜਾਣ ਡਈ, ਮੰਮੀ ਦੀਦੀ ਨੀ ਜਾਣ ਦਿੰਦੀ। ਤੇ ਮੈਂ ਤੇ ਚੱਲਨੀ ਬਾਹਰ, ਦੀਦੀ ਨੀ ਜਾਣ ਦਿੰਦੀ।
ਜਾਣ ਨਹੀਂ ਦਿੰਦੀ ਦੀਦੀ, ਘਲਾਉਣਾ ਹੀ ਇਹਨੇ, ਉਹ ਪਤਾ ਲੱਗ ਜਾਂਦਾ ਇਹਦੀ ਗੁੱਤੇ ਵੱਲ ਤੇਰੇ ਦੇ ਕੇ ਜਾਂਦੀ ਚੰਗੀ ਤਰ੍ਹਾਂ ਹੀ।
ਮੰਮੀ ਤਾਈ ਤੇ ਅੱਗੇ ਬੜੀ ਗੁੱਸੇ 'ਚ ਤੇ ਇਹ ਵੀ ਬੜੀ ਗੁੱਸੇ 'ਚ, ਤੇ ਫਿਰ ਦੋਵੇਂ ਵਿੜ ਪਈਆਂ ਤੇ ਅਸੀਂ ਕਿੱਦਾਂ ਛਡਾਉਣੀਆਂ?
ਉਹ ਤਾਂ ਸਿਆਣੀ ਬਿਆਣੀ ਆ, ਇਹ ਕੱਲ ਦੀ ਛੋਕਰੀ ਇੰਨੀ ਅੱਤ ਕਰਾਉਣ ਡਈ, ਇਹਨੂੰ ਨੀ ਸਮਝ ਲੱਗਦੀ। ਮੇਰਾ ਜੀ ਕਰਦਾ ਮਾਰਾਂ ਤੇਰੇ ਫਿਰ ਇੱਕ ਹੁਣ ਮੈਂ।
ਮੰਮੀ
ਮੈਂ ਹੀ ਸ਼ਦੈਣ ਰਹਿ ਗਈ, ਰਲ ਮਿਲ ਕੇ ਮੈਨੂੰ ਹੀ ਸ਼ਦੈਣ ਕਰ ਛੱਡੋ।
ਤੂੰ ਤਾਂ ਸੌ ਸ਼ਦੈਣਾਂ ਦੀ ਸ਼ਦੈਣ ਵਾ।
ਆਹੋ ਸ਼ਦੈਣ ਜੋ ਤੇਰਾ ਪਹਿਲੋਂ ਸ਼ਰਾਬੀ ਪੁੱਤ ਸਾ- ਸਾਂਭਿਆ ਹੋਣਾ, ਪਾਹਜ ਨੂੰ ਸਾਂਭਣ ਡਈ, ਮੈਂ ਤੇ ਆਪੇ ਸ਼ਦੈਣ ਹੋਣਾ ਵਾ। ਤੇ ਗਾਂਹ ਮੇਰੇ ਕਰਮਾਂ 'ਚ ਵੀ ਇਹੀ ਕੁਛ ਦੁੱਖ ਹੀ ਲਿਖਿਆ ਵਾ।
ਤੂੰ ਕੱਲੀ ਸਾਂਭਣ ਡਈ ਆ, ਅਸੀਂ ਤੇ ਟੁੱਟ ਟੁੱਟ ਮਰਨ ਡਏ ਨਾਲ।
ਹਾਂ
ਤੇਰੇ ਵਰਗੀ ਤੇ ਇੰਜ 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 ਪੋਟੇ ਨਾਲ ਲੱਤਾਂ ਘੁੱਟ ਕੇ ਤੇ ਬਾਹਰ ਆ ਜਾਂਦੀ ਆ, ਤੇ ਅਸੀਂ ਤੇ ਕਿਤੇ ਐ ਆਪਣੇ ਪੁੱਤ ਨੂੰ ਪਿਆਰ ਨਾਲ ਘੁੱਟਦੇ।
ਆਹ ਸਾਰੀ ਉਮਰ ਦਾ ਹੀ, ਸਾਰੀ ਉਮਰ ਵਾਸਤੇ ਦੁੱਖ ਇੱਕ ਦਿਨ ਦਾ ਨਹੀਂ ਆ ਹੁਣ ਮੈਨੂੰ।
ਤੂੰ ਹੁਣ ਤੈਨੂੰ ਮਿਲ ਗਿਆ ਬਹਾਨਾ।
ਹਾਂ ਬਹਾਨਾ ਮਿਲ ਗਿਆ।
ਪਹਿਲਾਂ ਤੂੰ ਸ਼ਰਾਬੀ ਨੂੰ ਗਾਲਾਂ ਕੱਢਦੀ, ਮਰ ਜੇ ਗਲੋਂ ਲੱਥ ਜੇ, ਮੇਰਾ ਪੁੱਤ ਦੀ ਜਾਨ ਪਤਾ ਨੀ ਰੱਬ ਨੇ ਕਿੱਦਾਂ ਸੁੱਟ ਦਿੱਤੀ, ਤੇ ਹੁਣ ਤੂੰ ਦੂਜੇ ਰੋਕ ਹੋ ਗਈ ਆ। ਤੇਰੀ
ਮੰਮੀ
ਮੈਂ ਨਹੀਂ ਰੁਕੋ ਰੋਕ ਹੋਈ, ਜੇ ਉਹ ਕੋਈ ਵੱਧ ਪਿਆਰ ਕੇ ਨੁਕਸਾਨ ਕਰ ਦਿੰਦਾ ਫਿਰ ਜੇ ਭਰਪਾਈ ਕਰਦੇ ਫਿਰ ਨਾ ਹੀ।
ਕਿਹੜੀ ਗੱਲ ਵਾ? ਉਹਨੇ ਹੱਥ 'ਚ ਫੜੀ ਸੀ, ਗਲਾਸੀ ਫੜੀ ਸੀ, ਵੇਖੀ ਸੀ ਤੂੰ?
ਹਾਂ ਤੁਸੀਂ ਤੇ ਬਸ ਸਾਰੀ ਉਮਰ ਉਹਨਾਂ ਦੇ ਹੀ ਪਰਦੇ ਪਾਈ ਜਾਇਓ, ਤੁਹਾਨੂੰ ਮੈਂ ਪਤਾ ਨਹੀਂ ਕਿਉਂ ਨਹੀਂ ਚੰਗੀ ਲੱਗਦੀ। ਜੇ ਮੰਮੀ ਮੇਰੇ ਹੱਥੋਂ ਦੁਖੀ ਆ ਤੇ ਮੈਂ ਚੱਲ ਜਾਂਦੀ ਆ ਸਾਰਾ ਕੁਝ ਛੱਡ ਕੇ, ਤੇ ਰੱਖ ਲਓ ਤੁਸੀਂ ਆਪਣਾ ਪੁੱਤ ਆਪਣੇ ਕੋਲ, ਮੈਂ ਆਪਣਾ ਲੈਨੀ ਮੁੰਡਾ ਤੇ ਜਾਂਦੀ ਆ।
ਪੁੱਤ ਪੁੱਤ ਸਾਨੂੰ ਵਾਧੂ ਨੀਗਾ, ਪੁੱਤ ਸਾਨੂੰ ਵਾਧੂ ਨੀਗਾ, ਰੱਖ ਲਾਂਗੇ, ਪਰ ਤੂੰ ਕਿੱਥੇ ਜਾਏਂਗੀ ਹੁਣ ਇਹ ਦੱਸ ਪਹਿਲਾਂ।
ਮੰਮੀ ਮੰਮੀ ਚੁੱਪ ਕਰ ਜੋ, ਉਹ ਵੀ ਬਥੇਰਾ ਸਾਂਭਦੀ ਰਹੀ ਹੈ ਤੇ ਉਹਨੂੰ ਹੈ ਸਹੀ ਦੁੱਖ ਵਾ। ਮੈਂ ਤੈਨੂੰ ਉਹ ਤੇ ਗੱਲ ਕਹਿਣ ਡਈ, ਗਲਤ ਫਹਿਮੀਆਂ ਹੋ ਗਈਆਂ, ਹੋਰ ਕੋਈ ਗੱਲ ਨਹੀਂ ਆ। ਤਾਈ ਐਵੇਂ ਇੰਨੇ ਗੁੱਸੇ 'ਚ ਭੜਕੀ।
ਨਾ ਮੰਮੀ ਨੂੰ ਹੀ ਦੁੱਖ ਵਾ ਦੀਦੀ, ਮੈਨੂੰ ਨਹੀਂ ਆ।
ਜੇ ਗਲਤ ਫਹਿਮੀ ਹੋ ਗਈ ਆ,
ਮੰਮੀ ਨੂੰ ਹੀ ਦੁੱਖ, ਇਹਦਾ ਹੀ ਪੁੱਤ ਇਹਦਾ ਇਹਨੂੰ ਹੀ ਦੁੱਖ। ਤੇ ਵਿਆਹੁੰਦੀਆਂ ਹੀ ਕਾਹਨੂੰ ਮਾਵਾਂ, ਜੇ ਮਾਵਾਂ ਨੂੰ ਹੀ ਦੁੱਖ ਤੇ ਜਿਹੜੀਆਂ ਘਰ ਦੀਆਂ ਨੇ ਹੁੰਦੀਆਂ ਉਹਨਾਂ ਨੂੰ ਕੋਈ ਦੁੱਖ ਹੀ ਨਹੀਂ ਹੁੰਦੇ, ਆਪਣੇ ਪੱਲੇ ਨਾ ਬੰਨ ਛੱਡਣ ਨਾ ਮਾਵਾਂ ਫਿਰ।
ਜੇ ਗਲਤ ਫਹਿਮੀ ਨੀ ਭੈਣਾ, ਗਲਤ ਫਹਿਮੀਆਂ ਨਹੀਂ ਹੁੰਦੀਆਂ, ਗੱਲ ਕਰਨ ਲੱਗੀ ਸੋਚਦੀ ਨੀ ਕੱਖ ਵੀ। ਭੈਣਾ ਬਘਿਆੜ ਵਰਗਾ ਮੂੰਹ ਕੱਢ ਕੱਢ ਕੇ ਗੱਲਾਂ ਕਰਦੀ ਹਾਂ, ਤੈਨੂੰ ਪਤਾ ਸੀ ਨਿੱਕਾ ਵੱਡਾ ਗਾੜੀ ਜਵਾਈ ਭਾਈ ਕਿੱਦਾਂ ਗੱਲ ਕਰਨੀ ਆ। ਤੂੰ ਤੇ ਕਰਕੇ ਗੱਲਾਂ ਘਰ ਨੂੰ ਆ ਗਈ ਤੇ ਹੁਣ ਅਸੀਂ ਨਜਿੱਠਣ ਡਏ ਆ।
ਤੇ ਮੈਂ ਤੇ ਨਜਿੱਠਣ ਚੱਲ ਜਾਂਦੀ, ਮੈਂ ਆਪੇ ਨਜਿੱਠ ਲੈਨੀ ਆ। ਕੀ ਮੈਂ ਉਹਨਾਂ ਨੂੰ ਕਹਿਤਾ ਏਡਾ ਮਾਸਾ ਕੁ ਜਿੰਨੀ ਗੱਲ ਟਲ ਤੇ ਚੁੱਕ ਲਈ, ਆਪਣੇ ਜਵਾਈ ਦੀ ਨੀ ਦਿਖਣ ਡਈ ਵੀ ਉਹ ਕੀ ਕਰਤੂਤ ਘੋਲਣ ਡਿਆ ਈ। ਉਹਨੇ ਬੜਾ ਸੋਹਣਾ ਪੱਲਾ ਝਾੜ ਦਿਆ ਕਹਿ ਕੇ ਵੀ ਮੈਂ ਮਜ਼ਾਕ ਲੱਗਾ ਸੀ। ਮੈਂ ਵੀ ਕਹਿ ਦਿੰਦੀ, ਮੈਂ ਵੀ ਭਾਈਏ ਨੂੰ ਮਜ਼ਾਕ ਕੀਤਾ ਹੀ, ਗੱਲ ਨਿਬੇੜ ਦਿੰਨੇ ਆ।
ਤੂੰ ਆਪਣੇ ਬੰਦੇ ਵੱਲ ਨੀ ਵੇਖਦੀ?
ਹਾਂ ਤੇ ਬੰਦੇ ਦੇ ਕਰ ਤੇ ਬੰਦੇ ਕਰਕੇ ਹੀ ਮੈਂ ਵੀ ਲੜਾਈ ਲੜੀ ਆ।
ਤੈਨੂੰ ਪਤਾ ਨਾ ਮੇਰਾ ਬੰਦਾ ਸਹੀ ਆ। ਤੇ ਢਾਹ ਕੇ ਤੇ ਕੌਣ ਮੂੰਹ ਚ ਪਾਉਂਦਾ ਬਲਜੀਤ? ਪਹਿਲਾਂ ਮੈਨੂੰ ਦੱਸ ਦੇ, ਕੋਈ ਢਾਹ ਕੇ ਮੂੰਹ ਚ ਪਾ ਦੂਗਾ?
ਨਾ ਸ਼ਰਾਬੀ ਨੂੰ ਤੇ ਸੁਲਾ ਹੀ ਮਾਰੋ ਤੇ ਸ਼ਰਾਬੀ ਉਸੇ ਟਾਈਮ ਮੰਨ ਜਾਂਦਾ ਵੀ ਹਾਂ ਪਿਆਲ ਦੋ।
ਮੰਮੀ ਅੱਧੀ ਗੱਲ ਸੁਣੀ ਆ, ਜਦੋਂ ਅੱਧੀ ਗੱਲ ਸੁਣੀ ਆ ਨਾ, ਉਹ ਗੱਲ ਹੋ ਜਾਂਦੀ ਆ।
ਹੁਣ ਕਾਹਦਾ ਸ਼ਰਾਬੀ ਮੇਰਾ ਪੁੱਤ? ਹੁਣ ਤੇ ਉਹ ਤਰਲੇ ਲੈਂਦਾ ਫਿਰਦਾ ਵੀ ਮੇਰੀ ਕਿਸ ਤਰ੍ਹਾਂ ਜਾਨ ਬਚ ਗਈ, ਮੇਰੀਆਂ ਬਾਹਾਂ ਵੀ ਬਚ ਜਾਂਦੀਆਂ।
ਤੇ ਬ- ਉੱਥੇ ਬੜੀ ਹਾਮੀ ਭਰਨ ਡਿਆ ਸੀ ਉਹ। ਫਿਰ ਉਹੀ ਗੱਲ ਨਾ ਕਿ ਮਾੜਾ ਟਾਈਮ ਹੀ ਮੈਂ ਚਲ ਗਈ, ਸਗੋਂ ਤੁਸੀਂ ਜਾਂਦੇ ਤੇ ਤੁਹਾਨੂੰ ਪਤਾ ਲੱਗਦਾ।
ਸੁੱਖ ਚੁੱਪ ਕਰ ਜਾ।
ਮੈਂ ਸਗੋਂ ਸਮਝਾ ਕੇ ਹੀ ਆਉਣਾ ਸੀ ਉਹਨੂੰ, ਧੀਏ ਪੁੱਤੇ ਕਰਕੇ, ਸੋਨੂੰ ਪੁੱਤ ਏਦਾਂ ਨਹੀਂ ਆਖੀਦਾ ਹੁੰਦਾ, ਮਨਜੀਤ ਆ ਪੁੱਤ ਘਰ ਨੂੰ ਚੱਲੀਏ।
ਤੇ ਮੇਰਾ ਤਾਂ ਧੀਏ ਪੁੱਤੇ ਨਹੀਂ, ਮੈਂ ਤਾਂ ਨਹੀਂ ਨਾ ਪੁੱਤ ਕਹਿਣ ਲੱਗੀ ਫਿਰ ਉਹਨੂੰ।
ਤੇ ਫੇਰ ਤੂੰ ਸ਼ਰਮਾ ਵੀ ਨਹੀਂ ਸੀ ਲੜੀਆਂ, ਵੱਡੀ
ਹਾਂ। ਹਾਂ
ਮੰਮੀ ਮੇਰੀ ਗੱਲ ਸੁਣੋ, ਮੰਮੀ ਤਾਈ ਤੇ ਐਵੇਂ ਚੜ ਕੇ ਲੜਨ ਆ ਗਈ।
ਤੂੰ ਚਾਦਰ ਬਣਦੀ ਫਿਰਦੀ ਆ।
ਤਾਈ ਹੌਸਲੇ ਨਾਲ ਗੱਲ ਕਰ ਲੈਂਦੀ ਤੇ ਗੱਲ ਇੱਥੇ ਨਿਬੜ ਜਾਣੀ। ਇਹਨੂੰ ਵੀ ਪੁੱਛ ਲੈਂਦੀ, ਆਪ ਵੀ ਦੱਸ ਦਿੰਦੀ।
ਮੈਂ ਨੀ ਆਪਣੇ ਅਜੇ ਵੀ ਆਪਣੇ ਮਨ ਨੂੰ ਸਮਝਾ ਲਾ। ਹੁਣ ਅਮਰਤ ਦਾ ਵਿਆਹ ਹੀ ਓ, ਆਪਣਾ ਕੋਈ ਲੀੜੇ ਕੱਪੜੇ ਸਵਾਓ, ਜੋ ਮਰਜ਼ੀ ਕਰੋ, ਚਾਅ ਨਾਲ ਰਹੋ, ਗੁੱਸਾ ਗਿੱਲਾ ਜਿਹੜਾ ਉਹਨੂੰ ਦੂਰ ਕਰ ਦੋ, ਬੰਦਿਆਂ ਵਾਲਾ ਕੰਮ ਕਰ ਕੋਈ ਤੂੰ ਵੀ ਹੁਣ।
ਠੀਕ ਆ ਠੀਕ ਆ, ਤਾਂ ਤੁਸੀਂ ਜਾਣਾ ਨਾ ਤੁਸੀਂ ਜਾਓ ਤੇ ਮੈਨੂੰ ਨਾ ਹੀ ਕਹੋ।
ਆਹੋ।
ਤੁਸੀਂ ਤੇ ਮੇਰੇ ਉਲਟ ਚੱਲਣਾ ਤੇ ਚੱਲੀ ਜਾਓ। ਹਾਂ ਫੇਰ ਆਣ ਆਣ ਕੇ ਮੈਨੂੰ ਹੀ ਗੱਲਾਂ ਸੁਣਾਉਣੀਆਂ, ਮੈਨੂੰ ਹੀ ਦੱਸਣੀਆਂ, ਮੇਰੇ ਨਾਲ ਹੀ ਕਰਨੀਆਂ।
ਨਹੀਂ ਤੂੰ ਨਹੀਂ ਜਾਣਾ ਅਮਰਤ ਦੇ ਵਿਆਹ?
ਨਹੀਂ ਜਾਣਾ ਮੈਂ ਕਿਸੇ ਤੇ ਨਹੀਂ ਜਾਣਾ, ਮੈਂ ਇੱਥੋਂ ਚਲੀ ਜਾਨੀ ਛੱਡ ਕੇ ਹੀ ਘਰ। ਜਦੋਂ ਮੈਂ ਕਿਹਾ ਮੈਂ ਚਲੀ ਜਾਨੀ ਆ।
ਪਹਿਲਾਂ ਵੱਡੀਆਂ ਕੁੜੀਆਂ ਵੇਰੀ ਵੀ ਆਂਦੀਆਂ ਸੀ ਅਸੀਂ ਨਹੀਂ ਜਾਣਾ, ਮੁੜ ਕੇ ਸਾਰੀਆਂ ਦੇ ਗਾੜੀ ਮੋਹਰੇ ਬਣ ਤਣ ਕੇ ਏਦਾਂ ਏਦਾਂ ਖਲੋਂਦੀਆਂ ਸੀ। ਉਦੋਂ ਕੀ ਸੀਗਾ? ਹੁਣ ਵੀ ਤੁਸੀਂ ਏਦਾਂ ਹੀ ਕਰਨਾ ਵਾ, ਮੈਨੂੰ ਹੀ ਸਾੜ ਕੇ ਰੱਖਣਾ ਵਾ। ਮੈਨੂੰ ਹੀ ਤੁਹਾਨੂੰ ਮਾੜੀ ਲੱਗਦੀ, ਮੈਨੂੰ ਹੀ ਚੱਲ ਜਾਣੀ ਘਰੋਂ ਗਰਕ ਜਾਣੀ ਆ, ਮੈਨੂੰ ਚੱਲ ਜਾਣੀ ਆ।
ਕੀ ਕਸੂਰ ਦੀਦੀ ਮੇਰਾ ਦੱਸੋ? ਉਹਨਾਂ ਨੇ ਤੇ ਬੋਲਣਾ, ਮੰਮੀ ਮੇਰੇ ਤੋਂ ਵੱਧ ਕੇ ਸਭ ਬੋਲਦੀ ਮੈਨੂੰ।
ਨਾ ਭੈਣਾ ਕਸੂਰ ਤੇਰਾ ਤੇ ਨਾ ਤਾਈ ਦਾ ਵਾ, ਗਲਤ ਫਹਿਮੀਆਂ ਹੋਈਆਂ ਵਾ, ਕਿਸੇ ਨੂੰ ਕਲੀਅਰ ਕਰਨੀਆਂ ਨਹੀਂ ਆਈਆਂ। ਤੂੰ ਆਪਣਾ ਰੌਲਾ ਪਾ ਲਿਆ, ਮੰਮੀ ਨੇ ਆਪਣਾ ਪਾ ਲਿਆ, ਤਾਈ ਆਪਣਾ ਰੌਲਾ ਪਾ ਗਈ ਆ।
ਮੇਰੀ ਤੇ ਕੋਈ ਸੁਣਦਾ ਨਹੀਂ, ਸਾਰੇ ਬਸ ਮੈਨੂੰ ਇੱਕੋ ਗੱਲ ਕਹਿੰਦੇ ਰਹਿੰਦੇ, ਬੋਲਦੀ ਬੋਲਦੀ ਚੰਗਾ ਬੋਲ ਕੇ ਮੂੰਹ ਤੇ ਭੜਾਸ ਤੇ ਕੱਢ ਲੈਂਦੀ ਨਾ, ਮੀਸਣੇ ਵਾਂਗੂ ਢਿੱਡ 'ਚ ਤੇ ਨੀ ਨਾ ਰੱਖਦੀ ਫਿਰ ਮੈਂ।
ਤਾਈ ਨੇ ਵੀ ਅੱਧੀਆਂ ਗੱਲਾਂ ਸੁਣੀਆਂ, ਤੂੰ ਵੀ ਅੱਧੀਆਂ ਗੱਲਾਂ ਸੁਣੀਆਂ। ਅੱਧੀਆਂ ਗੱਲਾਂ ਤੇ ਅੱਗੇ ਪਵਾੜੇ ਦੀਆਂ ਜੜ੍ਹਾਂ ਹੁੰਦੀਆਂ ਵਾ। ਕਦੀ ਬੰਦਾ ਇਸੇ ਗੱਲੋਂ ਕਹਿੰਦਾ ਵਾ, ਬੰਦਾ ਮੂੰਹ ਫੜ ਕੇ ਉਸੇ ਵੇਲੇ ਕਿਸੇ ਦੇ ਮੂੰਹ ਤੇ ਗੱਲ ਨਾ ਕਰੇ, ਦੋ ਚਾਰ ਦਿਨ ਜਰੇ ਤੇ ਫੇਰ ਗੱਲ ਕਰੇ।
ਪਰ ਮੈਂ ਕਹਿੰਦੀ ਦੀਦੀ ਜਿਹੜਾ ਬੰਦਾ ਮੂੰਹ ਚੜ ਬੋਲਦਾ ਨਾ ਬਿਲਕੁਲ ਸਹੀ ਆ, ਅੰਦਰ ਅੰਦਰ ਤੇ ਨੀ ਨਾ ਪਿੜੀਆਂ ਵੱਟਦਾ, ਢਿੱਡ 'ਚ ਨਹੀਂ ਰੱਖਦਾ, ਕਮ ਸੇ ਕਮ ਮੂੰਹ ਤੇ ਗੱਲਾਂ ਤੇ ਕਰਦਾ ਨਾ। ਮੈਂ ਮੂੰਹ ਤੇ ਗੱਲ ਤੇ ਕਰਦੀ ਆ ਨਾ। ਹਾਂ ਵੀ ਪਿੱਠ ਪਿੱਛੇ ਤੇ ਨੀ ਨਾ ਗੱਲਾਂ ਕਰਦੀ। ਇੰਨੀ ਕੁ ਤੇ ਹਿੰਮਤ ਹੈਗੀ ਆ ਮੇਰੇ 'ਚ, ਜਿੰਨੇ ਕਹਿਣਾ ਮੈਨੂੰ ਗਲਤ ਕਹੀ ਜਾਵੇ। ਆ ਮੰਮੀ ਆ ਮੇਰੀ ਕਿੱਦੇ ਨੀ ਇਹਨੇ ਮੈਨੂੰ ਚੰਗਾ ਸਮਝਿਆ ਵੀ ਕਦੇ ਵੀ ਚੰਗਾ ਸਮਝ ਲੈ।
ਮੈਨੂੰ ਪਤਾ ਤੂੰ ਵੀ ਆਪਣੇ ਥਾਂ ਸਹੀ, ਤੂੰ ਬੜਾ ਦੁੱਖ ਵੇਖਿਆ ਤਾਂ ਤੂੰ ਕਿਹਾ, ਪਰ ਤਾਈ ਨੀ ਨਾ ਉਹ ਗੱਲ ਨੂੰ ਸਮਝਣ ਡਈ ਹੈਗੀ।
ਗੱਲ ਨੂੰ ਤਾਂ ਕੋਈ ਵੀ ਨਹੀਂ ਸਮਝਣ ਡਿਆ ਦੀਦੀ, ਤੁਸੀਂ ਮੈਨੂੰ ਲੱਗਦਾ ਸਮਝੇ, ਹੋਰ ਕਿਸੇ ਨੇ ਨੀ ਘਰ 'ਚ ਸਮਝੀ।
ਸੋਨੂ ਨੇ ਹੁਣ ਕੀ ਪਤਾ ਦੋ ਚਾਰ ਨਾਲ ਹੋਰ ਨੀ ਲਾ ਕੇ ਸੁਣਾਈਆਂ, ਤਾਂ ਹੀ ਤਾਈ ਆਈ ਆ ਲੜਨ।
ਕੋਈ ਗੱਲ ਨਹੀਂ, ਇਹਨਾਂ ਨੂੰ ਹੁਣ ਮੈਂ ਦੱਸੂ ਨਾ ਸੱਪ ਤੇ ਸੋਨੂ ਦਾ ਵੈਰ ਕਿੰਨਾ ਮਾੜਾ ਕੀਤਾ। ਤੇ ਮੈਂ ਹੁਣ ਕੁਛ ਨਹੀਂ ਨਾ, ਹੁਣ ਕਰਕੇ ਦੱਸੂ। ਜੇ ਸਿੱਧੀ ਉਂਗਲ ਨਾਲ ਘਿਓ ਨਹੀਂ ਨਿਕਲਦਾ, ਫਿਰ ਟੇਢੀ ਕਰੂੰ ਮੈਂ ਹੁਣ।